ਕਿਉਂ ਮੰਮੀ, ਅਸੀਂ ਕੀ ਕਮੀ ਰੱਖੀ ਐ? ਦੱਸ ਤਾਂ ਸਹੀ ਸਾਨੂੰ।
ਮੰਮੀ, ਸਾਰਾ ਤਾਂ ਮੈਂ ਕੰਮ ਕਰਦੀ ਆ, ਫਿਰ ਵੀ ਕਹਿ ਦਿੰਦੇ ਹੋ ਵੀ ਮੈਨੂੰ ਕੋਈ ਪੁੱਛਦਾ ਨਹੀਂ। ਸਾਰਾ ਕੀਤਾ ਕਰਾਇਆ ਮਿੰਟ 'ਚ ਦੀ ਖੂਹ 'ਚ ਪਾ ਦਿੰਦੇ ਹੋਗੇ।
ਅੱਛਾ, ਐ ਤੂੰ ਫਿਰ ਕੱਲੀ ਡਿਊਟੀ ਤੇ ਨਹੀਂ ਆਂਦੀ, ਤੈਨੂੰ ਮੈਂ ਲੈ ਕੇ ਜਾਣਾ ਡਿਊਟੀ ਤੇ।
ਕਿੱਧਰ ਲੈ ਕੇ ਜਾਂਦੇ ਹੋ ਮੈਨੂੰ?
ਕੋਈ ਨੀ, ਤੈਨੂੰ ਮੈਂ ਦੱਸ ਦਾਂਗਾ।
ਯਾਰ ਕੀਤਾ ਤਾਂ ਇਹਨਾਂ ਨੇ ਗਲਤੀ ਹੈਗਾ, ਇੱਕ 14 ਨੂੰ ਰੱਖਤਾ, ਫਿਰ ਇੱਕ ਛੁੱਟੀ ਬਾਅਦ 16 ਨੂੰ ਰੱਖਤਾ, ਫਿਰ 18 ਨੂੰ ਰੱਖਤਾ, ਵੀ ਥੋੜਾ ਦੋ ਚਾਰ ਛੁੱਟੀਆਂ ਤਾਂ ਦੋ ਵਿਚਾਲੇ ਪੇਪਰਾਂ ਦੇ। ਭਾਬੀ ਐਂ ਕਰ, ਚਾਹ ਬਣਾ ਦੇ, ਸੀ ਪੜਨ ਬੈਠੇ ਸੀ ਮੈਂ ਤੇ ਅੰਮ੍ਰਿਤ, ਪੇਪਰ ਆ ਫਿਰ 14 ਨੂੰ।
ਵੇ ਪਹਿਲਾਂ ਪੜ੍ਹ ਤਾਂ ਲਓ, ਪਹਿਲੇ ਆਉਣ ਸਾਰ ਚਾਹ ਨੂੰ ਬਹਿ ਗਏ ਵੀ ਚਾਹ ਬਣਾ ਦੇ। ਪਹਿਲਾਂ ਪੜ੍ਹ ਵੀ ਲਓ, ਹਜੇ 2 ਮਿੰਟ ਤਾਂ ਪੜ੍ਹਾਈ ਤੇ ਲਾਏ ਨਹੀਂਗੇ ਤੁਸੀਂ। ਜੇ ਤੁਸੀਂ ਪੜ੍ਹਨਾ ਹੁੰਦਾ ਇਹ ਬਹਾਨੇ ਨਾ ਲਾਇਆ ਕਰੋ ਨਾ। ਜੇ ਤੁਸੀਂ ਪੜ੍ਹਨ ਵਾਲੇ ਹੁੰਦੇ ਹੁਣ ਨੂੰ ਨੌਕਰੀ ਤੇ ਨਾ ਲੱਗ ਜਾਂਦੇ।
ਉਹ ਜੇ ਚਾਹ ਦੀ ਘੁੱਟ ਬਣਾ ਦੇਂਗੀ ਫਿਰ ਕੀ ਘਰ ਉੱਜੜ ਜੂ? ਚਾਹ ਪੀ ਕੇ ਜਵਾਕ ਪੜ ਲੈਣਗੇ ਦੋ ਅੱਖਰ।
ਸਾਰਾ ਦਿਨ ਥੱਕ ਕੇ ਤਾਂ ਮੈਂ ਡਿਊਟੀ ਤੇ ਆਈ ਆਂ, ਇਹ ਤਾਂ ਵਿਹਲੇ ਨੇ, ਇਹਨਾਂ ਨੂੰ ਕੀ ਕੋਈ ਕੰਮ ਹੈਗਾ?
ਐਡੀ ਥੱਕਣ ਵਾਲੀ ਕੀ ਗੱਲ ਐ? ਤੈਂ ਕੀ ਚੁੱਲ੍ਹਾ ਬਾਲਣਾ ਜਾ ਕੇ ਯਾਰ? ਗੈਸ ਤੇ ਤਾਂ ਚਾਹ ਬਣਾਉਣੀ ਹੈਗੀ, ਮਿੰਟ ਤਾਂ ਦੋ ਲੱਗਣਗੇ। ਜਵਾਕਾਂ ਨੂੰ ਜੇ ਚਾਹ ਬਣਾ ਦੇਂਗੀ ਫੇਰ ਕੀ ਹੋ ਜੂਗਾ?
ਮੈਂ ਇੱਥੋਂ ਨਹੀਂ ਚਾਹ ਚੂ ਬਣਦੀ, ਮੈਂ ਤਾਂ ਥੱਕੀ ਪਈ ਹੈਗੀ। ਨਾ ਮੈਨੂੰ 2 ਮਿੰਟਾਂ ਦਾ ਪਤਾ, ਨਾ ਮੈਨੂੰ 4 ਦਾ, ਮੈਂ ਤਾਂ ਥੱਕੀ ਪਈ ਆਂ, ਮੈਂ ਇੱਥੋਂ ਨਹੀਂ ਹੁੰਦੀ ਚਾਹ ਬਣਦੀ ਪਈ।
ਚੱਲ ਗੁਰੀ, ਮੈਂ ਚੱਲਦਾ ਯਾਰ, ਮੈਨੂੰ ਤਾਂ ਕੋਈ ਕੰਮ ਯਾਦ ਆ ਗਿਆ।
ਉਹ ਬਹਿ ਜਾ, ਚਾਹ ਚੂਹ ਪੀ ਕੇ ਜਾਈ, ਪੜਦੇ ਆਪਾਂ।
ਕੋਈ ਨਾ, ਤੂੰ ਸ਼ਾਮ ਨੂੰ ਆਜੀ ਸਾਡੇ ਘਰੇ, ਤੂੰ ਪੀ ਚਾਹ।
ਚਲ ਠੀਕ ਆ ਫਿਰ, ਆ ਜੀ, ਆਉਂਗਾ ਚੰਗਾ ਮੈਂ ਸ਼ਾਮ ਨੂੰ।
ਹਾਂ ਹਾਂ, ਕੋਈ।
ਬਾਈ ਤੂੰ ਆਪ ਹੀ ਦੇਖ ਲੈ, ਜਦੋਂ ਮੈਂ ਇਹਨਾਂ ਦੇ ਘਰੇ ਜਾਂਦਾ ਨਾ, ਇਹਦੀ ਭਾਬੀ ਮੈਨੂੰ ਪਹਿਲਾਂ ਚਾਹ ਲਿਆ ਕੇ ਦੇ ਦਿੰਦੀ ਆ। ਹੁਣ ਇਹ ਕੀ ਸੋਚੂਗਾ ਜਾ ਕੇ ਵੀ ਚਾਹ ਵੀ ਨਹੀਂ ਕਰਕੇ ਦਿੱਤੀ ਆਪਾਂ।
ਉਹ ਤਾਂ ਵਿਹਲੀ ਐ, ਉਹਨੂੰ ਕੀ ਕੋਈ ਕੰਮ ਐ? ਮੈਂ ਤਾਂ ਡਿਊਟੀ ਕਰਦੀ ਆ।
ਕੋਈ ਨਹੀਂ, ਜਿੱਦੇ ਦਾ ਭਰਾ ਆਇਆ ਉਹਦੇ ਆਪਾਂ ਵੀ ਐਂ ਕਰਾਂਗੇ। ਤੂੰ ਐਂ ਕਰ ਗੁਰੀ, ਉਹਨਾਂ ਦੇ ਘਰ ਹੀ ਪੜ ਲਿਆ ਕਰੋ।
ਕੋਈ ਨਹੀਂ, ਜਿੱਦੇ ਮੇਰਾ ਭਰਾ ਆਇਆ ਤੁਸੀਂ ਕਰਕੇ ਦੇਖਿਓ।
ਕੋਈ ਨਹੀਂ, ਕਰਾਂਗੇ, ਉਹਦਾ ਟਾਈਮ ਹੀ ਦੱਸੂਗਾ।
ਕੀ ਕਰਦੇ ਪੁੱਤ?
ਕੁਛ ਨਹੀਂ, ਮੂੰਗਫਲੀ ਜੀ ਖਵਾਉਂਦਾ ਸੀ ਮੰਮੀ ਨੂੰ।
ਪੁੱਤ ਮੈਂ ਤਾਂ ਐਂ ਕਹਿੰਦੀ ਸੀ, ਮੈਂ ਤੇਰੀ ਭੈਣ ਕੰਨੀ ਜਾ ਕੇ ਆਉਂਦੀ ਸੀ।
ਮੰਮੀ ਕਿਉਂ ਲੜਾਈ ਵਾਲੀਆਂ ਗੱਲਾਂ ਕਰਦੀ ਐ? ਹੁਣ ਤਾਂ ਤੂੰ ਜਾ ਕੇ ਆਈ ਐ, ਉਹ ਨਾਲੇ ਨਾ ਅੰਦਰ ਤਿਆਰ ਹੋਈ ਜਾਂਦੀ ਹੈਗੀ, ਕੀ ਲੋੜ ਹੈ ਜਾਣ ਦੀ?
ਲੈ ਮੈਂ ਤਾਂ ਜਾਊਂਗੀ ਵੀਰਪਾਲ ਕੋਲੇ, ਮੈਂ ਤਾਂ ਉਹਨੂੰ ਫੋਨ ਕਰਕੇ ਕਹਿਤਾ ਵੀ ਮੈਂ ਆਉਣੀ ਆ ਪੁੱਤ।
ਮੰਮੀ ਫਿਰ ਤੂੰ ਪਹਿਲਾਂ ਦੱਸ ਦਿੰਦੀ ਨਾ, ਉਹ ਕਦੋਂ ਦੀ ਅੰਦਰ ਤਿਆਰ ਹੋਣ ਲੱਗੀ ਹੈਗੀ।
ਕੋਈ ਨਾ ਕੋਈ ਨਾ, ਜਾ ਲੈਣ ਦੋ ਮੰਮੀ ਨੂੰ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਇਹਨੇ ਐਂ ਕਰਨਾ ਮੇਰੇ ਨਾਲ, ਤਾਂ ਹੀ ਤਾਂ ਮੈਂ ਤਿਆਰੀ ਨਹੀਂ ਕੀਤੀ ਆਪਦੀ ਜਾਣ ਦੀ।
ਉਹੀ ਨਾ ਤਾਨੇ ਮਿਹਣੇ ਜੇ ਮਾਰ, ਮੈਂ ਤਾਂ ਆਪਣੀ ਕੁੜੀ ਕੋਲੇ ਜਾਊਂਗੀ, ਇੱਥੇ ਤਾਂ ਕੋਈ ਮੈਨੂੰ ਪੁੱਛਦਾ ਨਹੀਂ।
ਕਿਉਂ ਮੰਮੀ, ਅਸੀਂ ਕੀ ਕਮੀ ਰੱਖੀ ਐ? ਦੱਸ ਤਾਂ ਸਹੀ ਸਾਨੂੰ।
ਮੰਮੀ, ਸਾਰਾ ਤਾਂ ਮੈਂ ਕੰਮ ਕਰਦੀ ਆ, ਫਿਰ ਵੀ ਕਹਿ ਦਿੰਦੇ ਹੋ ਵੀ ਮੈਨੂੰ ਕੋਈ ਪੁੱਛਦਾ ਨਹੀਂ। ਸਾਰਾ ਕੀਤਾ ਕਰਾਇਆ ਮਿੰਟ 'ਚ ਦੀ ਖੂਹ 'ਚ ਪਾ ਦਿੰਦੇ ਹੋਗੇ।
ਤੁਸੀਂ ਤਾਂ ਦੋਨੇ ਜਾਣੇ ਮੇਰੇ ਗਲੀ ਪੈ ਗਏ। ਸੁੱਖ ਸ਼ਾਂਤੀ ਨਾਲ ਮੈਂ ਨਾ ਆਪਣੀ ਧੀ ਕੋਲੇ ਜਾਂਦੀ ਸੀਗੀ, ਤੁਸੀਂ ਤਾਂ ਬਿਨਾਂ ਗੱਲ ਤੋਂ ਨਾ ਕਲੇਸ਼ ਪਾ ਕੇ ਬਹਿ ਗਏ।
ਕਲੇਸ਼ ਵਾਲੀ ਕੀ ਗੱਲ ਹੈ ਮੰਮੀ? ਤੁਸੀਂ ਤਾਂ ਮੈਨੂੰ ਜਾਣੋਂ ਰੋਕਣਾ ਹੁੰਦਾ। ਜਦੋਂ ਵੀ ਮੈਂ ਜਾਣ ਦੀ ਗੱਲ ਕਰਦੀ ਹਾਂ, ਉਹਦੀ ਕੋਈ ਨਾ ਕੋਈ ਸਟੰਟ ਚੱਕ ਲੈਣ ਵੀ ਮੈਂ ਜਾਨੀ ਆ।
Gogi ਮੇਰੀ ਗੱਲ ਸੁਣ ਲੈ, ਮੈਂ ਲਿਆਉਣੀ ਝੋਲਾ, ਮੈਨੂੰ ਜਾਂ ਤਾਂ ਅੱਡੇ ਤੇ ਚੜਾਇਆ ਜਾਂ ਭਾਈ ਜਵਾਬ ਦੇ ਦੇ।
ਉਹ ਚੱਲ ਮੰਮੀ ਨੂੰ ਜਾਇਆ ਆਉਂਦਾ ਯਾਰ, ਮੈਂ ਤੈਨੂੰ ਕਦੇ ਫੇਰ ਲੈ ਚੱਲੂੰਗਾ, ਆਪਾਂ ਦੋਨੇ ਜਾ ਆਵਾਂਗੇ ਨਾਲੇ।
ਮੈਂ ਜਾਣ ਨੂੰ ਨਹੀਂ ਕੁਛ ਕਹਿੰਦੀ ਹੈਗੀ, ਪਰ ਜਦੋਂ ਮੈਂ ਜਾਣਾ ਹੁੰਦਾ ਉਹਦੀ ਐਂ ਕਿਉਂ ਕਰਦੇ ਨੇ? ਇਹਨਾਂ ਨੂੰ ਐ ਹੁੰਦਾ ਵੀ ਇਹ ਨਾ ਜਾਵੇ ਬਸ।
ਉਹ ਚੱਲ ਤੂੰ ਚੁੱਪ ਕਰ ਯਾਰ, ਆਪਾਂ ਬਾਗ ਚੱਲਾਂਗੇ।
ਮਾਤਾ ਸਾਰਾ ਦਿਨ ਆਪ ਹੀ ਕੰਮ ਤੇ ਲੱਗੀ ਰਹਿਣੀ ਐ, ਉਹਨੂੰ ਵੀ ਕਹਿ ਦਿਆ ਕਰ ਠੰਡ ਦੀ ਰੁੱਤ ਐ, ਜੇ ਬਿਮਾਰ ਹੋ ਗਈ ਫਿਰ ਲੋਟ ਵੀ ਨਹੀਂ ਹੋਣੀ। ਇੱਕ ਆ ਪਹਿਲੀ ਤੂੰ ਅੱਖ ਤੇ ਸੱਟ ਖਾ ਰੱਖੀ ਹੈਗੀ।
ਕੋਈ ਨਾ ਪੁੱਤ, ਉਹ ਡਿਊਟੀ ਤੇ ਜਾਂਦੀ ਹੈਗੀ, ਮੈਂ ਕਰਾ ਦੂੰ, ਫਿਰ ਕੀ ਹੁੰਦਾ, ਮੈਂ ਕਿਹੜਾ ਲਿੱਸੀ ਹੁੰਨੀ ਆ।
ਕੋਈ ਨਹੀਂ, ਤੂੰ ਹੀ ਔਖੀ ਹੋਵੇਂਗੀ, ਹੁਣ ਕਰੀ ਤਾਂ ਜਾਂਦੀ ਰਹਿਣੀ ਐ। ਮਾੜਾ ਮੋਟਾ ਉਹਨੂੰ ਕਹਿ ਦਿਆ ਕਰ।
ਚੱਲ ਕੋਈ ਨਹੀਂ, ਜਿੰਨਾ ਚਿਰ ਮੈਂ ਇੱਥੋਂ ਬਣੂਗਾ ਉਹਨਾਂ ਚਿਰ ਮੈਂ ਕਰ ਲੂੰਗੀ, ਫਿਰ ਇਹ ਆਪੇ ਕਰਿਆ ਕਰੂਗੀ।
ਮਾਤਾ ਮੈਂ ਤੈਨੂੰ ਇੱਕ ਵਾਰੀ ਕਹਿਤਾ, ਬਸ ਤੂੰ ਕੰਮ ਦੇ ਹੱਥ ਨਾਲ ਲਾਇਆ ਕਰ, ਆਪੇ ਕਰੂਗੀ ਉਹ।
ਹੁਣ ਤੱਕ ਮੈਂ ਹੀ ਕਰੀ ਗਈਆਂ ਜੀ ਕੰਮ, ਮੰਮੀ ਨੇ ਤਾਂ ਹੁਣੀ ਕੀਤਾਗਾ, ਆਹੀ ਦੋ ਕੁ ਕੰਮ ਕੀਤੇ ਨੇਗੇ। ਮੇਰੀ ਵੀ ਇੱਕ ਛੁੱਟੀ ਹੁੰਦੀ ਹੈ, ਮੈਂ ਵੀ ਆਰਾਮ ਕਰਨਾ ਹੁੰਦਾ ਹੈ।
ਪਤਾ ਹੈਗਾ ਮੈਨੂੰ ਸਾਰਾ।
ਕੀ ਪਤਾ ਹੈਗਾ ਤੁਹਾਨੂੰ ਸਾਰਾ? ਐਵੇਂ ਮੇਰੇ ਨਾਲ ਨਾ ਲੜਾਈ ਨਾ ਕਰੀ ਜਾਓ। ਮੇਰੀ ਮੰਮੀ ਆਉਂਦੀ ਅੱਡੇ ਤੋਂ, ਉਹਨੂੰ ਲਿਆਓ ਤੇ ਨਾਲੇ ਆਉਂਦੇ ਖਾਣ ਪੀਣ ਨੂੰ ਲੈ ਆਇਓ।
ਨਾ ਮੈਂ ਕੁਝ ਖਾਣ ਪੀਣ ਨੂੰ ਲੈ ਕੇ ਆਵਾਂ, ਨਾ ਮੈਂ ਤੇਰੀ ਮਾਂ ਨੂੰ ਅੱਡੇ ਤੋਂ ਲੈ ਕੇ ਆਵਾਂ, ਮੈਥੋਂ ਨਹੀਂ ਲਿਆਂਦੀ ਜਾਂਦੀ।
ਕਿਉਂ, ਉਹਨੇ ਕੀ ਮਾੜਾ ਕਰਤਾ? ਉਹਨੂੰ ਅੱਡੇ ਤੋਂ ਕਿਉਂ ਨਹੀਂ ਲਿਆਉਂਦੇ? ਨਾਲੇ ਉਹਦੇ ਖਾਤਰ ਖਾਣ ਪੀਣ ਨੂੰ ਕਿਉਂ ਨਹੀਂ ਲਿਆਉਂਦੇ ਤੁਸੀਂ?
ਨਾ ਅੱਜ ਤੂੰ ਕਿਵੇਂ ਕਰਦੀ ਐ? ਜਦੋਂ ਮੈਂ ਕਹਿਤਾ ਵੀ ਤੇਰੀ ਮਾਂ ਨੂੰ ਲੈ ਕੇ ਆਉਂਦਾ, ਜਿੱਦੇ ਮੇਰੀ ਭੈਣ ਨੇ ਆਉਣਾ ਸੀ ਉਹਦੇ ਤੂੰ ਛੁੱਟੀ ਲੈ ਲਈ ਸੀ?
ਤੁਹਾਡੀ ਭੈਣ ਤਾਂ ਨਾ ਬੇਲੀ ਐ, ਤੀਜੇ ਦਿਨ ਆ ਜਾਂਦੀ ਐ, ਉਹਨੂੰ ਕੋਈ ਕੰਮ ਨਹੀਂ ਧੰਦਾ ਨਹੀਂ।
ਤੇਰੀ ਮਾਂ ਤਾਂ ਡੀਸੀ ਲੱਗੀ ਹੋਈ ਹੈ ਨਾ, ਉਹ ਵੀ ਤੀਜੇ ਦਿਨ ਹੀ ਆ ਜਾਂਦੀ ਹੈ।
ਤੁਸੀਂ ਮੇਰੀ ਮਾਂ ਨੂੰ ਨਾ ਕੁਛ ਕਹੋ, ਜੇ ਮੈਂ ਤੁਹਾਡੀ ਮਾਂ ਨੂੰ ਕੁਛ ਕਹਿਣੀ ਹੈ ਨਾ ਤਾਂ ਤੁਹਾਨੂੰ ਗੁੱਸਾ ਆ ਜਾਂਦਾ।
ਪੁੱਤ ਐਵੇਂ ਕਲੇਸ਼ ਨਾ ਪਾ, ਉਹ ਵੀ ਤੇਰੀ ਮਾਂ ਬਰਾਬਰ ਹੈਗੀ, ਜਾ ਜਾ ਕੇ ਲਿਆ।
ਪਹਿਲਾਂ ਤਾਂ ਮੰਮੀ ਤੂੰ ਹੀ ਪੱਟੀਆਂ ਪੜਾਉਣੀ ਰਹਿਣੀ ਐ, ਫਿਰ ਮੇਰੇ ਮੂਹਰੇ ਸੱਚੀ ਹੋ ਜਾਣੀ ਐ। ਮੈਨੂੰ ਪਤਾ ਨਹੀਂ ਇਹ ਗੱਲਾਂ ਦਾ।
ਮੰਮੀ ਤੈਂ ਸਿਰ ਤੇ ਚੜਾਈ ਐ, ਦੇਖ ਕਿਵੇਂ ਬੋਲਦੀ ਹੈਗੀ।
ਕੋਈ ਨਾ ਪੁੱਤ, ਮੇਰੇ ਕਹੇ ਤੋਂ ਵਗ ਜਾ।
ਅੱਜ ਮੇਰੀ ਮਾਂ ਨੂੰ ਲਿਆਉਣ ਖਾਤਰ ਦੇਖੀ ਕਿੰਨਾ ਔਖਾ ਹੋ ਕੇ ਗਏ ਨੇ, ਤੇ ਜਿੱਦੇ ਆਪਦੀ ਭੈਣ ਲਿਆਉਣੀ ਹੁੰਦੀ ਐ ਉਹਦੇ ਭੱਜੇ ਜਾਂਦੇ ਨੇਗੇ।
ਆ ਲਓ ਚਾਹ ਪੀ ਲਓ।
ਆਏ ਹਾਏ ਹਾਏ।
ਮੈਂ ਕਹਿੰਦੀ ਸੀ, ਫੋਨ ਕਰ ਲਿਆ ਸੀ ਮਾਮਾ ਜੀ ਨੂੰ ਪੈਲਸ ਵਾਸਤੇ?
ਹਾਂ, ਉਹ ਯਾਰ ਇਕੱਲਾ ਹੀ ਪੈਲਸ ਨਾਲ ਥੋੜੀ ਲੋਟ ਆਉਂਦਾ, ਹੋਰ ਵੀ ਕੁਝ ਕਰਨਾ ਪਊ। ਫੋਨ ਤਾਂ ਮੈਂ
ਫੇਰ ਵੀ ਦੱਸਣਾ ਤਾਂ ਪਊਗਾ ਮਾਮਾ ਜੀ ਨੂੰ ਵੀ ਆਹ ਡੇਟ ਹੈਗੀ।
ਕਰ ਲਿਆ ਸੀ, ਉਹ ਤਾਂ ਐਂ ਤਾਂ ਮੈਂ ਦੱਸਤਾ ਸੀ।
ਠੀਕ ਹੈ,
ਫਿਰ ਮੈਂ ਹੀ ਕਰਤਾ ਸੀਗਾ, ਮੈਂ ਕਿਹਾ ਵੀ ਆਪਾਂ ਘਰੇ ਨਹੀਂ ਕਰਦੇ ਕੁਛ, ਵੀ ਆਪਾਂ ਉੱਥੇ ਹੀ ਕਰਾਂਗੇ ਸਾਰਾ ਕੁਛ।
ਠੀਕ ਹੈ, ਠੀਕ ਹੈ।
ਘਰੇ ਗਾਹ ਪੈ ਜਾਊਗਾ, ਘਰੇ ਕਿਹੜਾ ਉਹ ਸਾਂਭੂਗਾ ਜੇ ਸਾਰਿਆਂ ਨੂੰ। ਉੱਥੇ ਉੱਥੇ ਨਿਮੇੜ ਦਾਂਗੇ ਬਸ, ਲੋਹੜੀ ਵੀ ਉੱਥੇ ਹੀ ਪਾ ਲਾਂਗੇ ਆਪਾਂ, ਰਿਸ਼ਤੇਦਾਰਾਂ ਨੂੰ ਉੱਥੇ ਹੀ ਸੱਦ ਲਾਂਗੇ।
ਨਾਲੇ ਸੱਚ, ਹਾਂ ਠੀਕ ਹੈ। ਨਾਲੇ ਕੱਪੜਾ ਲੀੜਾ ਵੀ ਖਰੀਦ ਕੇ ਲਿਆਉਣਾ ਹੋਊ ਜਿਹੜਾ ਦੇਣਾ ਹੈਗਾ ਰਿਸ਼ਤੇਦਾਰਾਂ ਨੂੰ।
ਫਿਰ ਮੈਂ ਉਹੀ ਤਾਂ ਤੈਨੂੰ ਕਹਿੰਦਾ ਸੀਗਾ ਵੀ ਇਕੱਲੀ ਹੁਣ ਪੈਲਸ ਕਰਨ ਨਾਲ ਥੋੜੀ ਲੋਟ ਆਉਂਦਾ, ਬਾਕੀ ਵੀ ਕੋਈ ਹੋਰ ਸਮਾਨ ਆਪਾਂ ਦੇਖਣਾ ਸਾਰਾ ਹਜੇ।
ਚਲ ਕੋਈ ਨਾ, ਉਹ ਬਾਕੀ ਤਿਆਰੀਆਂ ਤਾਂ ਮੈਂ ਕੱਲ ਨੂੰ, ਤੁਸੀਂ ਪੈਲਸ ਦਾ ਦੇਖ ਲਓ।
ਉਹ ਤਾਂ ਮੈਂ ਦੇਖ ਲਊ। ਮੈਂ ਹੁਣ ਐਂ ਪੁੱਛਦਾ ਸੀ ਤੈਨੂੰ ਵੀ ਆਪਾਂ ਪਲੇਟ ਸਿਸਟਮ ਕਰੀਏ ਜਾਂ ਵੀ ਆਪਾਂ ਆਪ ਲਿਆ ਕੇ ਬਣਵਾਈਏ ਮਠਿਆਈ ਮਠੂਈ?
ਆਪ ਹੀ ਬਣਾਵਾਂਗੇ ਆਪਾਂ, ਪਲੇਟਾਂ ਨਾਲ ਕਿੱਥੇ ਸਰਦਾ।
ਫਿਰ ਉਹ ਤੇ ਬਈ ਤੂੰ ਐਂ ਹਿਸਾਬ ਲਾ ਲੈ ਵੀ 2 ਦਿਨ ਤਾਂ ਉਹ ਤੇ ਲੱਗ ਜਾਣਗੇ ਬਣਾਉਣ ਤੇ।
ਚਲ ਜਿੰਨੇ ਮਰਜ਼ੀ ਲੱਗਣ, ਹਜੇ ਤਾਂ ਦਿਨ ਪਏ ਨੇ, ਬਸ ਉਹ ਕਰ ਲਿਓ।
ਹਾਂ,
ਬਾਕੀ ਮੈਂ ਤਾਂ ਐਂ ਕਹਿੰਦੀ ਸੀ, ਮੈਨੂੰ ਤਾਂ ਹੁਣ ਟੈਨਸ਼ਨ ਹੋਈ ਪਈ ਐ, ਮੰਮੀ ਜਦੋਂ ਜਾਂਦੀ ਹੈ ਵੀਰਪਾਲ ਕੋਲੇ ਇੰਨਾ ਸਮਾਨ ਚੱਕ ਲਿਆਉਂਦੀ ਹੈ, ਅਵਤਾਰ ਕੀ ਕਹਿੰਦਾ ਹੋਊਗਾ?
ਉਹ ਯਾਰ ਮੈਂ ਤਾਂ ਆਪ ਇਹੀ ਕਹਿੰਦਾ ਸੀਗਾ, ਹੁਣ ਤੂੰ ਕਿਹੜਾ ਉਹਨਾਂ ਨੂੰ ਮਿਲਣਾ ਹੁੰਦਾ? ਮੈਨੂੰ ਤਾਂ ਅਵਤਾਰ ਮੂੰਹ ਮੱਥੇ ਲੱਗਦਾ ਰਹਿੰਦਾ, ਮਿਲਦਾ ਰਹਿੰਦਾ ਹੈਗਾ, ਮੈਨੂੰ ਤਾਂ ਆਪ ਪੂਰੀ ਸ਼ਰਮ ਆਉਂਦੀ ਹੈ ਯਾਰ, ਕੀ ਕਰੀਏ ਦੱਸ।
ਇੱਕ ਤਾਂ ਮੈਨੂੰ ਤੁਹਾਡੀ ਭੈਣ ਦੀ ਨਹੀਂ ਸਮਝ ਲੱਗਦੀ, ਅਗਲੇ ਨੇ ਪੜ੍ਹਾ ਲਿਖਿਆ ਲਈ, ਇੰਨਾ ਵਧੀਆ ਟੱਬਰ ਮਿਲਿਆਗਾ, ਉਦੋਂ ਬਾਅਦ ਚ ਨੌਕਰੀ ਤੇ ਲਵਾਤੀ, ਉਹਨਾਂ ਦਾ ਅਹਿਸਾਨ ਨਹੀਂ ਮੰਨਦੀ ਹੈਗੀ।
ਹੂੰ।
ਜੇ ਕੋਈ ਮਾੜਾ ਟੱਕਰ ਜਾਂਦਾ, ਦੂਜੇ ਦਿਨ ਭਾਂਡੇ ਮਾਂਜਣ ਲਾ ਲੈਂਦਾ ਅਗਲਾ।
ਗੱਲ ਤੇਰੀ ਸਹੀ ਹੈ, ਇਹ ਫੇਰ ਹੀ ਲੋਟ ਆਉਣੀ ਸੀ। ਹੁਣ ਤਾਂ ਇਹਦਾ ਦਿਮਾਗ ਖਰਾਬ ਹੋਇਆ ਪਿਆ। ਨੌਕਰੀ ਕਾਹਦੀ ਮਿਲ ਗਈ ਇਹਨੂੰ?
ਨੌਕਰੀ ਦਾ ਤਾਂ ਉਹਨੂੰ ਬਾਹਲਾ ਹੰਕਾਰ ਹੋਇਆ ਪਿਆ ਵੀ ਨੌਕਰੀ ਮਿਲ ਗਈ, ਪਤਾ ਨਹੀਂ ਕੀ ਹੋ ਗਿਆ, ਦਿਮਾਗ ਹੀ ਹਿੱਲਿਆ ਪਿਆ ਉਹਦਾ ਤਾਂ।
ਉਹ ਚੱਲ ਨੌਕਰੀ ਤਾਂ ਯਾਰ ਵਧੀਆ ਜੇ ਮਿਲ ਗਈ ਹਨਾ, ਨੌਕਰੀ ਨਹੀਂ ਮਾੜੀ ਹੈਗੀ, ਨੌਕਰੀ ਤਾਂ ਵਧੀਆ ਹੈ। ਪਰ ਜੇ ਸਾਰਿਆਂ ਨੂੰ ਮਿਲ ਵਰਤ ਕੇ ਰਹੇ, ਸਾਰਿਆਂ ਨੂੰ ਬੁਲਾਵੇ ਚਲਾਵੇ, ਫੇਰ ਠੀਕ ਹੈ ਨਾ। ਊਂ ਇਹਦਾ ਦਿਮਾਗ ਖਰਾਬ ਹੋਇਆ ਪਿਆ, ਤਾਂ ਹੀ ਤਾਂ ਇਹ ਹੁਣ ਬੰਦੇ ਨੂੰ ਬੰਦਾ ਨਹੀਂ ਸਮਝਦੀ।
ਇਹਨੂੰ ਨਾ ਸਾਰੀ ਚੱਕ ਆਪਣੀ ਮੰਮੀ ਹੀ ਦਿੰਦੀ ਹੈ। ਮੰਮੀ ਜਦੋਂ ਚਾਹੁੰਦੀ ਹੈ, ਇਹਨਾਂ ਦੇ ਘਰੇ ਲੜਾਈ ਹੋ ਜਾਂਦੀ ਹੈ।
ਜੇ ਹੁਣ ਇਹੋ ਜਿਹੀ ਕੋਈ ਗੱਲ ਹੋਈ ਨਾ, ਤਾਂ ਮੰਮੀ ਨਾਲ ਮੈਂ ਸਿੱਧੀ ਗੱਲ ਕਰੂੰਗਾ। ਇਹ ਤਾਂ ਲੜੀ ਜਾਣਗੇ, ਤਾਨੇ ਮਿਹਣੇ ਮੈਂ ਸੁਣਨ ਜੋਗਾ ਰਹਿ ਗਿਆ ਬਸ।
ਚੱਲ ਕੋਈ ਨਾ, ਤੁਸੀਂ ਐਵੇਂ ਲੜਾਈ ਵਾਲੀ ਗੱਲ ਨਾ ਕਰਿਓ ਕੋਈ।
ਉਹ ਯਾਰ ਲੜਾਈ ਵਾਲੀ ਗੱਲ ਕਿਉਂ ਨਾ ਕਰਾਂ, ਤੀਜੇ ਦਿਨ ਉਹਨਾਂ ਨੇ ਲੜਾਈ ਪਵਾਉਂਦੀ ਹੈ।
ਚੱਲ ਕੋਈ ਨਾ, ਤੁਸੀਂ ਚੁੱਪ ਕਰੋ, ਐਵੇਂ ਬਾਹਲਾ ਵਾਧਾ ਨਹੀਂ ਵਧਾਈਦਾ ਹੁੰਦਾ।
ਤੂੰ ਐਤਕੀ ਮੰਮੀ ਨੂੰ ਆਉਣ ਦੇ, ਮੈਂ ਕਰੂੰ ਗੱਲ ਉਹਦੇ ਨਾਲ ਸਮਾਰ ਕੇ।
ਚੱਲ ਚੰਗਾ, ਪੀ ਲਈ ਚਾਹ?
ਪੀ ਲਈ ਚਾਹ ਤਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ।
ਤੁਸੀਂ ਬਾਹਲੀ ਲੇਟ ਹੋ ਗਏ।
ਮੈਂ ਤਾਂ ਪੁੱਤ ਉਸ ਨੂੰ ਸਰਕਾਰੀ ਬੱਸ ਨੂੰ ਡਿੱਕੀ ਗਈ, ਪ੍ਰਾਈਵੇਟ ਤਾਂ ਲੰਘੀ ਗਈ ਆ।
ਅੱਛਾ, ਹਾਂ,
ਮੈਨੂੰ ਐ ਸੀ ਵੀ ਸਰਕਾਰੀ ਬੱਸ ਆਊਗੀ, ਕਦੋਂ ਪਤਾ ਲੱਗਿਆ ਕਹਿੰਦੇ ਉੱਥੇ ਤਾਂ ਹੜਤਾਲ ਹੈਗੀ ਵੀ ਸਰਕਾਰੀ ਬੱਸਾਂ ਦੀ, ਫਿਰ ਪ੍ਰਾਈਵੇਟ ਤੇ ਆਈ ਹੈਗੀ।
ਹੂੰ ਹੂੰ। ਹੋਰ ਅੱਜ ਤਾਂ ਹੜਤਾਲ ਸੀ ਸਰਕਾਰੀ ਬੱਸਾਂ ਦੀ।
ਮੈਨੂੰ ਤਾਂ ਪਤਾ ਹੀ ਨਹੀਂ ਸੀ ਪੁੱਤ, ਪਿੱਛੋਂ ਪਤਾ ਲੱਗਿਆ।
ਮੰਮੀ ਤੂੰ ਠੀਕ ਰਹਿਣੀ ਏ? ਗਿੱਟੇ ਗੋਡੇ ਠੀਕ ਨੇ ਤੇਰੇ?
ਬਸ ਪੁੱਤ ਹੁਣ ਤੈਨੂੰ ਦੇਖ ਲਿਆ, ਹੁਣ ਮੈਂ ਜਮਾ ਠੀਕ ਹੋ ਗਈ।
ਵਧੀਆ ਹੋ ਗਿਆ ਮੰਮੀ ਤੂੰ ਆ ਗਈ, ਬਾਹਲੀ ਜੀ ਕਰਦਾ ਸੀ ਤੈਨੂੰ ਮਿਲਣ ਨੂੰ। ਮੈਨੂੰ ਤਾਂ ਨਾ ਚੰਦਰੀ ਡਿਊਟੀ ਕਿਸੇ ਪਾਸੇ ਨਹੀਂ ਨਿਕਲਣ ਦਿੰਦੀ।
ਕੋਈ ਨਾ ਪੁੱਤ, ਮੈਨੂੰ ਪਤਾ ਲੱਗ ਗਿਆ ਵੀ ਮੇਰੀ ਧੀ ਮੈਨੂੰ ਯਾਦ ਕਰਦੀ ਆ, ਤੈਨੂੰ ਮੈਂ ਆ ਗਈ।
ਚੱਲ ਮੰਮੀ ਵਧੀਆ ਕੀਤਾ, ਆਜੋ ਆਪਾਂ ਅੰਦਰ ਬੈਠਦੇ ਆਂਗੇ।
ਕੋਈ ਨਾ ਪੁੱਤ, ਤੇਰੀ ਸੱਸ ਨੂੰ ਮਿਲਣਾ, ਫੇਰ ਚੱਲਦੇ ਅੰਦਰ।
ਰਹਿਣ ਦੇ ਮੰਮੀ ਮਿਲਣ ਨੂੰ, ਆ ਚੱਲੀਏ।
ਪੁੱਤ ਤੇ ਫੇਰ ਪ੍ਰਾਹੁਣਾ ਗੱਲਾਂ ਕਰਦਾਗਾ ਵੀ ਮੇਰੀ ਮਾਂ ਨੂੰ ਨਹੀਂ ਮਿਲੇ, ਤੂੰ ਵੀ ਚਲਾਕ ਬਣ ਕੇ ਰਿਹਾ ਕਰ। ਚੱਲ ਪੁੱਤ, ਤੇਰੀ ਸੱਸ ਨੂੰ ਮਿਲ ਲਈਏ ਆਪਾਂ।
ਚੱਲ ਤੁਸੀਂ ਮਿਲ ਆਓ ਮੰਮੀ, ਮੰਗ ਰਹੀ ਨੇਗੇ, ਮੈਂ ਜਾਨੀ ਅੰਦਰ।
ਨਹੀਂ ਪੁੱਤ, ਤੂੰ ਮੇਰੇ ਨਾਲ ਚੱਲ, ਆ ਜਾ ਉਰੇ।
ਚੱਲ ਮੰਮੀ ਸੋਨੂੰ ਤਾਰ ਕੇ ਅਵਤਾਰ ਕਿੱਧਰ ਗਿਆ?
ਮੈਂ ਤੈਨੂੰ ਕਈ ਵਾਰੀ ਕਿਹਾ ਹੈਗਾ ਵੀ ਉਹਦਾ ਨਾਂ ਨਾ ਲਿਆ ਕਰ, ਤੇ ਉਹ ਤਾਂ ਐਂ ਕਹਿੰਦਾ ਸੀਗਾ, ਕਹਿੰਦਾ ਮੈਂ ਸਮਾਨ ਜਿਹਾ ਲੈਣ ਜਾਂਦਾ ਗਾ।
ਠੀਕ ਹੈ ਚੰਗਾ, ਮੈਂ ਚਾਹ ਬਣਾਉਣੀ ਆ, ਉਸੇ ਮੇਰੀ ਮੰਮੀ ਮਿਲ ਲੈ ਜਾ ਕੇ।
ਚੰਗਾ ਪੁੱਤ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਆ?
ਹਾਂ ਠੀਕ ਠਾਕ, ਹੋਰ ਸਿਹਤਾਂ ਠੀਕ ਨੇ ਤੁਹਾਡੀਆਂ?
ਹਾਂ ਭੈਣੇ, ਮੇਰੀਆਂ ਸਿਹਤਾਂ ਤਾਂ ਠੀਕ ਨੇ, ਤੂੰ ਦੱਸ।
ਮੇਰੀ ਸਿਹਤ ਅਸਲ ਠੀਕ ਜੀ ਨਹੀਂ ਰਹਿੰਦੀ ਭੈਣੇ।
ਅੱਛਾ
ਆ ਜਾ ਆਪਾਂ ਉੱਥੇ ਮੰਜੇ ਤੇ ਬਹਿ ਜਾਈਏ।
ਠੀਕ ਆ।
ਕੀ ਹੋ ਗਿਆ ਭੈਣੇ ਤੇਰੀਆਂ ਸਿੱਟਾਂ ਨੂੰ?
ਭੈਣੇ ਪੁੱਛਣਾ ਪਤਾ ਨਹੀਂ ਤਾਂ ਠੰਡ ਜੀ ਕਰਕੇ ਗੋਡੇ ਗਿੱਟੇ ਜੇ ਬਾਹਲੇ ਦੁਖਣ ਲੱਗ ਜਾਂਦੇ।
ਬਾਹਲਾ ਚਿਰ ਭੈਣੇ ਬੈਠਿਆ ਨਾ ਕਰ, ਕੰਮ ਧੰਦਾ ਕਰਿਆ ਕਰ, ਫਿਰ ਗਿੱਟੇ ਗੋਡੇ ਨਾ ਚੱਲਦੇ ਰਹਿੰਦੇ ਆ।
ਕੰਮ ਤਾਂ ਮੈਂ ਬਥੇਰਾ ਕਰਦੀ ਆ ਭੈਣੇ।
ਇੰਨਾ ਕਿੰਨਾ ਕੁ ਕੰਮ ਆ ਭੈਣੇ ਤੁਹਾਡੇ? ਵੀਰਪਾਲ ਵੀ ਦੱਸਦੀ ਹੁੰਦੀ ਆ, ਨਾਲੇ ਵੀਰਪਾਲ ਤਾਂ ਸਾਰੇ ਕੰਮ ਕਰ ਲੈਂਦੀ ਆ।
ਹੋਰ ਭੈਣੇ, ਕੰਮ ਤਾਂ ਮੁੱਕਦੇ ਹੀ ਨਹੀਂ ਹੈਗੇ। ਸਿਆਲ ਦਾ ਮਹੀਨਾ ਹੈਗਾ, ਸਾਰਾ ਦਿਨ ਚਾਹਾਂ ਹੋ ਗਈਆਂ, ਭਾਂਡੇ ਮਾਂਜ ਲਏ, ਪਸ਼ੂਆਂ ਦਾ ਹੋ ਗਿਆ, ਸਾਰਾ ਦਿਨ ਨਹੀਂ ਕੰਮ ਮੁੱਕਦਾ।
ਇਹ ਤਾਂ ਹੈ ਭੈਣੇ, ਕੰਮ ਤਾਂ ਕਿੱਥੇ ਮੁੱਕਦੇ ਨੇਗੇ, ਕੰਮ ਤਾਂ 24 ਘੰਟੇ।
ਹੋਰ ਭੈਣੇ, Gogi ਤੇ ਗਗਨ ਠੀਕ ਨੇਗੇ?
ਹਾਂ ਭੈਣੇ, ਸਾਰੇ ਠੀਕ ਠਾਕ ਨੇ, ਵਧੀਆ।
ਫਿਰ ਐਤਕੀ ਮਨਵਰ ਦੀ ਲੋਹੜੀ ਮਨਾਓਗੇ?
ਹਾਂ ਭੈਣੇ, ਮਨਾਵਾਂਗੇ, ਪੈਲਸ 'ਚ ਮਨਾਵਾਂਗੇ।
ਅੱਛਾ, ਚੱਲ ਮਨਾਉਣੀ ਚਾਹੀਦੀ ਹੋਈ ਹੈ ਭਾਈ।
ਹਾਂ, ਤਾਈਓ ਵੀਰਪਾਲ ਕੋਲੇ ਆਈ ਸੀ, ਮੈਂ ਕਿਹਾ ਚੱਲ ਨਾਲੇ ਗੱਲਬਾਤ ਹੋ ਜੂਗੀ।
ਅੱਛਾ,
ਨਾਲੇ ਮੇਰਾ ਜੀ ਜਿਹਾ ਉੱਠ ਰਿਹਾ ਸੀਗਾ, ਮੈਂ ਕਿਹਾ ਚੱਲ ਮਿਲ ਜਾ ਇਹਨੂੰ।
ਚੱਲ ਹੁੰਦਾ ਹੀ ਹੈ ਮਾਵਾਂ ਨੂੰ ਧੀਆਂ ਦਾ।
ਹੋਰ।
ਵੀਰਪਾਲ ਆ ਸਮੋਸੇ ਲਿਆ, ਮੈਂ ਚਾਹ ਬਣਾ ਲਓ ਯਾਰ। ਮੰਮੀ, ਵੀਰਪਾਲ ਕਿੱਥੇ ਹੈਗੀ?
ਪੁੱਤ, ਰਸੋਈ 'ਚ ਨਾ ਚਾਹ ਬਣਾਈ ਜਾਂਦੀ ਹੈ।
ਓਹੋ ਪੁੱਤ, ਇੰਨੀ ਠੰਡ 'ਚ ਗਿਆ, ਇਹਨਾਂ ਦੀ ਕੀ ਲੋੜ ਸੀਗੀ, ਚਾਹ ਮੈਂ ਰੁੱਖੀ ਪੀ ਲੈਂਦੀ।
ਮੰਮੀ, ਤੁਸੀਂ ਤਾਂ ਕਰਮ ਵਾਲੇ ਹੋ ਜਿਹੜੇ ਸਾਡੇ ਘਰੇ ਸਮੋਸੇ ਖਾ ਕੇ ਜਾਓਗੇ। ਇਹ ਤਾਂ ਨਹੀਂ ਚਾਹ ਦੀ ਘੁੱਟ ਨਹੀਂ ਪਿਆਉਂਦੀ ਵੀਰਪਾਲ ਤਾਂ ਕਿਸੇ ਨੂੰ।
ਤੁਸੀਂ ਮੇਰੀ ਮੰਮੀ ਨਾਲ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਹੋ?
ਮੈਂ ਤਾਂ ਕੋਈ ਗੱਲ ਹੀ ਨਹੀਂ ਕੀਤੀ, ਮੈਂ ਤਾਂ ਸੱਚ ਕਿਹਾ। ਚੱਲ ਮੈਂ ਜਾਣਾ ਯਾਰ, ਜੇ ਮੈਂ ਇੱਥੇ ਬੈਠਾ ਰਿਹਾ ਨਾ, ਮੈਥੋਂ ਕੋਈ ਹੋਰ ਗੱਲ ਹੋ ਜੂਗੀ। ਲੈ ਆਹ ਸਮੋਸੇ ਫੜ ਲੈ।
ਹਾਂ ਹਾਂ, ਤੁਸੀਂ ਕਿੱਥੇ ਮੇਰੀ ਮਾਂ ਕੋਲੇ ਬਹਿ ਕੇ ਰਾਜੀ ਹੋਗੇ? ਜਦੋਂ ਤੁਹਾਡੀ ਭੈਣ ਆਉਂਦੀ ਆ ਉਦੋਂ ਤੁਸੀਂ ਕਿਸੇ ਪਾਸੇ ਵੀ ਨਹੀਂ ਹਲਦੇ, ਗੋਡੇ ਨਾਲ ਲੱਗ ਕੇ ਬਹਿ ਜਾਂਦੇ ਹੋਗੇ।
ਕੋਈ ਨਾ ਪੁੱਤ, ਲੜਾਈ ਨਾ ਕਰ, ਜਾ ਸਮਾਨ ਪਾ ਕੇ ਲਿਆ।
ਤੁਸੀਂ ਵੀ ਭੈਣ ਜੀ ਮਾੜਾ ਮੋਟਾ ਮੇਰੀ ਧੀ ਨਾਲ ਕੰਮ ਕਰਾ ਦਿਆ ਕਰੋ, ਕੱਲੀ ਕੰਮ ਕਰੀ ਜਾਂਦੀ ਹੈ ਵਿਚਾਰੀ।
ਮੈਂ ਤਾਂ ਭੈਣ ਜੀ ਕਰੀ ਜਾਂਦੀ ਹਾਂ ਜਿੰਨਾ ਮੈਥੋਂ ਬਣਦਾ ਹੈ। ਤੁਸੀਂ ਵੀਰਪਾਲ ਨੂੰ ਵੀ ਸਮਝਾਓ, ਉਹ ਵੀ ਸਬਜ਼ੀਆਂ ਸੁਬਜ਼ੀਆਂ ਬਣਾਉਣ ਸਿੱਖ ਲੇ। ਮੈਂ ਕਿੰਨਾ ਕੁ ਚਿਰ ਇੱਥੇ ਬੈਠੀ ਰਹੂੰਗੀ ਤੇ ਕੱਲ ਨੂੰ ਬੱਚਿਆਂ ਨੂੰ ਕੀ ਕਰਕੇ ਖਵਾਊਗੀ? ਉਹ ਕਿਹੜਾ ਨੋਟ ਖਾ ਲੈਣਗੇ।
ਕਿਉਂ ਮੰਮੀ, ਮੈਂ ਕੀ ਕੰਮ ਨਹੀਂ ਕਰਨ ਜਾਂਦੀ? ਸਾਰਾ ਕੰਮ ਤਾਂ ਮੈਂ ਕਰ ਲੈਣੀ ਹੈਗੀ।
ਘਰ ਦਾ ਕੰਮ ਤਾਂ ਭੈਣੇ ਰੇਕ ਹੀ ਕਰ ਲੈਂਦਾਗਾ, ਕਮਾਉਣੇ ਤਾਂ ਪੈਸੇ ਔਖੇ ਨੇਗੇ।
ਚਲੋ ਆਜੋ ਮੰਮੀ, ਆਪਾਂ ਅੰਦਰ ਹੀ ਚੱਲੀਏ।
ਚੱਲ ਪੁੱਤ।
ਹੈਲੋ, ਠੀਕ ਆ ਮੰਮੀ, ਤੁਸੀਂ ਕਿਵੇਂ ਠੀਕ ਹੋ? ਹਾਂ ਠੀਕ ਹੈ, ਹੋਰ ਸੁਣਾਓ? ਹਾਂ ਹਾਂ, ਸਾਰੇ ਠੀਕ ਹੈ, ਵਧੀਆ। ਸੱਸ ਦਾ ਕੀ ਪੁੱਛਦੀ ਆ ਮੰਮੀ, ਉਹ ਤਾਂ ਨਾ ਮੈਨੂੰ ਦੁਖੀ ਕਰ ਰੱਖਿਆ। ਜਦੋਂ ਮੈਂ ਤਿਆਰੀ ਕਰਦੀ ਹਾਂ ਇੱਥੇ ਆਉਣ ਦੀ ਵੀ ਚੱਲ ਮੈਂ ਪੇਕੀ ਜਾਇਆ ਮੈਂ 4 ਦਿਨ, ਉਹਦੀ ਸਟੰਟ ਚੱਕ ਲੈਂਦੀ ਆ ਕਿ ਮੈਂ ਤਾਂ ਆਪਦੀ ਕੁੜੀ ਕੋਲੇ ਜਾਂਦੀ ਹਾਂ। ਬਸ ਕੀ, ਬਸ ਮੈਂ ਤਾਂ ਚੁੱਪ ਕਰ ਜਾਂਦੀ ਹਾਂ ਵੀ ਚੱਲ ਜਾ ਵਗ ਜਾ, ਜਾ ਆ। ਅੱਜ ਵੀ ਮੈਂ ਤਿਆਰੀ ਕਰਦੀ ਸੀ ਆਉਣ ਦੀ ਤੇ ਉਹਦੀ ਕਹਿੰਦੀ ਮੈਂ ਤਾਂ ਆਪਦੀ ਕੁੜੀ ਕੋਲੇ ਜਾਂਦੀ ਹਾਂ। ਹੁਣ ਕੁੜੀ ਕੋਲੇ ਗਈ ਹੋਈ ਆ। ਉੱਥੇ ਜਾ ਕੇ ਕਿਹੜਾ ਟਿਕਦੀ ਆ, ਉੱਥੇ ਤਾਂ ਆਪ ਕਲੇਸ਼ ਕਰਾ ਕੇ ਆਉਂਦੀ ਆ।
ਚਲ ਠੀਕ ਆ ਮੰਮੀ, ਇਹ ਆ ਗਈ, ਮੈਂ ਰੋਟੀ ਲਾ ਦਿਆਂ। ਠੀਕ ਹੈ, ਓਕੇ।
ਕਿਹਦੇ ਨਾਲ ਗੱਲਾਂ ਕਰੀ ਜਾਂਦੀ ਐ?
ਉਹ ਤਾਂ ਮੰਮੀ ਸੀਗੇ, ਪੁੱਛਦੇ ਸੀ, ਕਹਿੰਦੇ ਆਉਣਾਗਾ।
ਹਾਂ,
ਉਹਨਾਂ ਨੂੰ ਜਵਾਬ ਦੇ ਕੇ ਹਟੀ ਆਂ। ਕੱਲ ਫੋਨ ਆਇਆ ਸੀ ਨਾ, ਮੈਂ ਕਿਹਾ ਸੀ ਵੀ ਅਸੀਂ ਆਵਾਂਗੇ। ਉਹ ਵਿਚਾਰੇ ਤਿਆਰੀ ਕਰਦੇ ਨੇ, ਕੁਝ ਖਾਣ ਪੀਣ ਨੂੰ ਲਿਆ ਕੇ ਰੱਖਦੇ ਵੀ ਤੁਸੀਂ ਚੱਲੋਗੇ ਨਾਲ।
ਅੱਛਾ, ਹਾਂ,
ਉਹਨੇ ਤਿਆਰੀ ਕੀਤੀ ਕਰਾਈ ਰਹਿ ਜਾਂਦੀ ਆ।
ਚੱਲ ਆਪਾਂ ਕਦੇ ਜਾ ਆਵਾਂਗੇ ਯਾਰ, ਮੰਮੀ ਨੂੰ ਨਹੀਂ ਦੱਸਦੇ, ਬਿਨਾਂ ਦੱਸੀ ਜਾ ਆਵਾਂਗੇ।
ਮੰਮੀ ਨੂੰ ਐ ਵੀ ਸੋਚਣਾ ਚਾਹੀਦਾ, ਮੇਰਾ ਵੀ ਤਾਂ ਜੀ ਕਰਦਾ ਹੋਊ ਆਪਦੇ ਪੇਕੀ ਜਾਣ ਨੂੰ। ਜਦੋਂ ਜਾਣ ਦੀ ਗੱਲ ਕਰਦੀ ਆ, ਉਹਦੀ ਕਿਸੇ ਨਾ ਕਿਸੇ ਪਾਸੇ ਤੁਰ ਪੈਂਦੀ ਹੈਗੀ। ਨਾਲੇ ਮੈਂ ਤਾਂ ਕੋਈ ਫਰਕ ਵੀ ਨਹੀਂ ਰੱਖਦੀ ਉਹਦੇ ਨਾਲ।
ਯਾਰ ਮੈਨੂੰ ਤੇਰਾ ਤਾਂ ਪਤਾ ਹੀ ਹੈ, ਮੈਨੂੰ ਸਾਰਾ ਪਤਾ ਤੇਰੇ ਬਾਰੇ, ਪਰ ਹੁਣ ਮੈਂ ਕੀ ਕਰਾਂ, ਮੇਰੀ ਵੀ ਮਾਂ ਹੈ ਉਹ ਫਿਰ ਯਾਰ ਮੈਂ ਉਹਨੂੰ ਕੁਝ ਕਹਿ ਵੀ ਨਹੀਂ ਸਕਦਾ ਹੁਣ।
ਮੈਂ ਤੁਹਾਨੂੰ ਕਦੋਂ ਕਿਹਾ ਵੀ ਉਹਨੂੰ ਕੁਝ ਕਹੋ ਜਾਂ ਉਹਦੇ ਨਾਲ ਲੜੋ, ਪਰ ਢੰਗ ਦੀ ਗੱਲ ਤਾਂ ਕਹੀ ਸਕਦੇ ਹੋ ਤੁਸੀਂ।
ਚੱਲ ਮੈਂ ਫਿਰ ਐਂ ਕਰਦਾ, ਮਾਮੇ ਨੂੰ ਬੁਲਾਉਣਾ, ਉਹੀ ਸਮਝਾ ਸਕਦਾ ਇਹਨੂੰ।
ਹਾਂ, ਇਹ ਗੱਲ ਠੀਕ ਹੈ, ਮਾਮਾ ਜੀ ਨੂੰ ਬੁਲਾਓ ਤੁਸੀਂ। ਚੱਲ ਮੈਂ ਸਾਗ ਬਣਾਇਆ, ਮੱਕੀ ਦੀ ਰੋਟੀ ਲਾਉਣੀ ਹੈਗੀ।
ਠੀਕ ਹੈ।
ਲੈ ਮੰਮੀ, ਆਪਾਂ ਤਾਂ ਹੋਰ ਹੀ ਗੱਲਾਂ 'ਚ ਰਹਿ ਗਏ। ਤੂੰ ਮੈਨੂੰ ਐਂ ਦੱਸ, ਬੇਬੇ ਜੀ ਤੋਂ ਬਾਹਰ ਗਈ ਹੋਈ ਐ, ਵੀ ਉਹਦਾ ਫੋਨ ਫੋਨ ਆਉਂਦਾ ਠੀਕ ਐ, ਵਧੀਆ?
ਹਾਂ ਪੁੱਤ, ਹੁਣ ਤਾਂ ਠੀਕ ਠਾਕ ਹੈਗੀ, ਫੋਨ ਵੀ ਆਉਂਦਾ ਹੈਗਾ।
ਅੱਛਾ।
ਉਹਨੇ 28 29 ਤਰੀਕ ਨੂੰ ਆਉਣਾਗਾ।
ਅੱਛਾ, ਫਿਰ ਤਾਂ ਉਹ ਵੀਡੀਓ 'ਚ ਆਇਆ ਕਰੂਗੀ।
ਹੋਰ ਪੁੱਤ, ਵੀਡੀਓ 'ਚ ਤਾਂ ਆਉਣੀ ਆਉਣਾਗਾ। ਹੁਣ ਲੋਕ ਨਾ ਉਹਨੂੰ ਯਾਦ ਵਾਲਾ ਕਰਦੇ ਨੇ, ਕਮੈਂਟ ਕਰੀ ਜਾਂਦੇ ਨੇ ਵੀ ਬੇਬੇ ਨੂੰ ਛੇਤੀ ਸੱਦੋ।
ਹਾਂ, ਹੋਰ ਪੁੱਛਦੇ ਨੇਗੇ ਵੀ ਬੇਬੇ ਕਦੋਂ ਆਊਗੀ, ਕਦੋਂ ਵੀਡੀਓ 'ਚ ਆਉਣ ਲੱਗੂਗੀ। ਲੋਕਾਂ ਨੇ ਤਾਂ ਕਮੈਂਟ ਕਰਨੀ ਨੇਗੇ।
ਇਹ ਤਾਂ ਹੈ, ਕਿੱਥੋਂ ਲੋਕ ਪਿਆਰ ਹੀ ਵਾਲਾ ਦਿੰਦੇ ਨੇ।
ਹਾਂ, ਤੇ ਤੂੰ ਹੋਰ ਤਾਂ ਛੱਡ ਮੰਮੀ, ਤੂੰ ਐਂ ਦੱਸ ਵੀ ਮੇਰੀ ਸੱਸ ਤੈਨੂੰ ਕੀ ਕਹਿੰਦੀ ਸੀਗੀ?
ਇਹ ਤਾਂ ਹੈ। ਕਾਹਨੂੰ, ਉਹ ਪੁੱਠਾ ਸਿੱਧਾ ਹੀ ਬੋਲਦੀ ਸੀ, ਮੈਂ ਵੀ ਉਹਨੂੰ ਠੋਕ ਕੇ ਜਵਾਬ ਦੇਤਾ ਫਿਰ।
ਚੱਲ ਮੰਮੀ, ਤੈਨੂੰ ਪਤਾ ਹੀ ਹੈ ਮੇਰੀ ਸੱਸ ਬਾਰੇ ਤਾਂ। ਮੈਂ ਨਾ ਤੇਰੇ ਵਾਸਤੇ ਮਾਨਸਾ ਤੋਂ ਸ਼ੂਟ ਮੰਗਵਾਇਆ ਸੀ।
ਹੋਰ ਪੁੱਤ, ਗਰਮ ਸੂਟ ਤਾਂ ਮੇਰੇ ਕੋਲੇ ਬਥੇਰੇ ਸੀਗੇ, ਪਰ ਮੇਰੀ ਨਾ ਪਿੰਡ ਵਿੱਚ ਟੌਰ ਬਣੀ ਹੋਈ ਆ ਵੀ ਉਹਦੀ ਧੀ ਨਾ ਸਰਕਾਰੀ ਨੌਕਰੀ ਤੇ ਲੱਗੀ ਆ, ਸੋਹਣੇ ਸੋਹਣੇ ਨਾ ਸੂਟ ਬਣਾ ਕੇ ਦਿੰਦੀ ਆ।
ਕੋਈ ਨਾ ਮੰਮੀ, ਤੇਰੀ ਟੌਰ ਬਣਾਈ ਰੱਖੂੰਗੀ। ਮੈਂ ਤੇਰੇ ਵਾਸਤੇ ਨਾ ਪਠਾਨ ਤੋਂ ਖਰੋਟ ਲੈਤੇ ਸੀਗੇ ਵੀ ਖਾ ਕੇ ਤੇਰੇ 'ਚ ਤਾਕਤ ਆ ਜਾਊਗੀ।
ਪੁੱਤ, ਆਪਦੇ ਵੀ ਖਾਣ ਪੀਣ ਦਾ ਨਾ ਧਿਆਨ ਰੱਖਿਆ ਕਰ, ਨਾਲ ਨਾ ਕੰਮ ਘੱਟ ਕਰਿਆ ਕਰ।
ਕੋਈ ਗੱਲ ਨਹੀਂ ਮੰਮੀ, ਤੂੰ ਮੇਰਾ ਫਿਕਰ ਨਾ ਕਰ, ਮੈਂ ਕੰਮ ਘੱਟ ਹੀ ਕਰਦੀ ਆ।
ਫਿਕਰ ਕਾਹਤੋਂ ਨਾ ਕਰਾਂ ਪੁੱਤ, ਕੱਲੀ ਕੱਲੀ ਧੀ ਆ ਮੇਰੀ, ਫਿਕਰ ਤਾਂ ਮੈਨੂੰ ਸਾਰਾ ਦਿਨ ਲੱਗਿਆ ਰਹਿੰਦਾ ਤੇਰਾ।
ਤੂੰ ਐਵੇਂ ਮੰਮੀ ਫਿਕਰ ਨਾ ਕਰਿਆ ਕਰ, ਪੜ੍ਹੀ ਲਿਖੀ ਆ, ਮੁਲਾਜ਼ਮ ਲੱਗੀ ਆ, ਕਿਉਂ ਫਿਕਰ ਕਰਦੀ ਰਹਿਣੀ ਐ ਤੂੰ?
ਪੁੱਤ, ਮਾਵਾਂ ਨੂੰ ਫਿਕਰ ਤਾਂ ਧੀਆਂ ਦਾ ਹੁੰਦਾ ਹੀ ਹੈਗਾ। ਤੂੰ ਮੇਰੀ ਕੱਲੀ ਕੱਲੀ ਤਾਂ ਧੀ ਆ, ਮੈਨੂੰ ਤਾਂ 24 ਘੰਟੇ ਨਾ ਫਿਕਰ ਹੀ ਲੱਗਿਆ ਰਹਿੰਦਾ ਹੈਗਾ।
ਮੰਮੀ ਕੀ ਕਰਦੇ ਹੋ ਤੁਸੀਂ?
ਮੈਂ ਤਾਂ ਪੁੱਤ ਆਟਾ ਗੁੰਦੀ ਤੀਗੀ, ਮੈਂ ਕਿਹਾ ਰੋਟੀ ਬਣਾ ਲੂੰਗੀ, ਸਾਰੀ ਖਾ ਲਾਂਗੇ ਆਪਾਂ।
ਤੈਨੂੰ ਕੀ ਲੋੜ ਆ ਬਣਾਉਣ ਦੀ? ਆਪ ਤਾਂ ਦੋਨੇ ਮਾਵਾਂ ਧੀਆਂ ਉੱਥੇ ਬੈਠੀਆਂ ਵਿਹੜੇ 'ਚ ਗੱਲਾਂ ਮਾਰੀ ਨੇ। ਰਹਿਣ ਦੇ, ਤੂੰ ਨਾ ਬਣਾਈ।
ਪੁੱਤ, ਜੇ ਆਪਾਂ ਘਰੇ ਆਏ ਨੂੰ ਕੁਛ ਖਵਾਈਏ ਨਾ ਨਾ ਮੈਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਕੋਈ ਗੱਲ ਨਹੀਂ ਮੰਮੀ, ਇਹੋ ਜਿਹਿਆਂ ਨੂੰ ਹੀ ਪਤਾ ਲੱਗਦਾ ਜਦੋਂ ਰੋਟੀਆਂ ਨਾ ਖਵਾਈਆਂ। ਰਹਿਣ ਦੇ ਬਸ।
ਨਹੀਂ ਪੁੱਤ, ਐਂ ਕਰਨ ਨੂੰ ਮੇਰਾ ਮਨ ਨਹੀਂ ਮੰਨਦਾ ਹੈਗਾ।
ਮੰਮੀ, ਆ ਜਿਹੜੇ ਤੇਰੇ ਹਾਲਾਤ ਨੇ ਇਹ ਤਾਂ ਆਪ ਕੀਤੇ ਨੇ। ਤੇਰਾ ਬਾਹਲਾ ਭੋਲਾ ਸੁਭਾਅ ਹੈਗਾ। ਜੇ ਤੂੰ ਮੇਰੇ ਵਾਂਗਰ ਚੱਲੇ ਨਾ, ਆਪਾਂ ਦੋਨਾਂ ਨੂੰ ਸੈੱਟ ਕਰ ਦਾਂਗੇ।
ਉਹ ਪੁੱਤ ਆਪਣੇ ਘਰੇ ਆਈ ਹੈਗੀ ਤਾਂ ਲੜਾਈ ਨਹੀਂ ਕਰਨੀ। ਘਰੇ ਤਾਂ ਨਾ ਜੇ ਕੋਈ ਦੁਸ਼ਮਣ ਆ ਜੇ, ਉਹਨੂੰ ਵੀ ਆਪਾਂ ਮਹਿਮਾਨਾਂ ਵਾਂਗੂ ਰੱਖਦੇ ਹਾਂ।
ਮੰਮੀ ਨਾ ਤੂੰ ਆਪਦੇ ਨਰਮ ਜਿਹੇ ਸੁਭਾਅ ਕਰਕੇ ਨਾ ਜਮੀ ਸਿਰ ਤੇ ਚੜਾਈ ਜਾਂਦੀ ਹੈ, ਆਪਾਂ ਨੂੰ ਬਾਹਲਾ ਤੰਗ ਕਰਨਗੇ ਉਹ।
ਕੋਈ ਨਾ ਪੁੱਤ, ਤੂੰ ਕਲੇਸ਼ ਨਾ ਪਾ।
ਚੱਲ ਮੰਮੀ, ਖਵਾਈ ਚੱਲ ਰੋਟੀਆਂ ਫਿਰ, ਮੈਨੂੰ ਕੀ ਹੈ।
ਆ ਜਾ।
ਚੱਲ ਠੀਕ ਆ ਪੁੱਤ, ਫਿਰ ਮੈਂ ਜਾਂਦੀ ਆ, ਚੰਗਾ।
ਠੀਕ ਹੈ ਮੰਮੀ। ਠੀਕ ਹੈ, ਤੇ ਛੇਤੀ ਗੇੜਾ ਮਾਰ ਲਿਆ ਕਰ ਮੰਮੀ, ਚੰਗਾ।
ਮੈਂ ਤਾਂ ਗੇੜਾ ਮਾਰ ਹੀ ਲੈਣੀ ਆ ਪੁੱਤ, ਤੂੰ ਵੀ ਆ ਜੀ। ਹੁਣ ਤਾਂ ਤੈਨੂੰ ਲੋਹੜੀ ਦੀਆਂ ਛੁੱਟੀਆਂ ਹੋਣਗੀਆਂ, ਤੇਰੇ ਭਤੀਜੇ ਦੀ ਲੋਹੜੀ ਹੈਗੀ ਦੇਖ।
ਹਾਂ ਨਾ ਕੋਈ ਨਾ, ਅਸੀਂ ਆ ਜਾਂਗੇ ਜਦੋਂ ਉਦੋਂ ਛੁੱਟੀਆਂ ਹੋਣਗੀਆਂ।
ਇੱਕ ਦੋ ਦਿਨ ਪਹਿਲਾਂ ਆ ਜੀ, ਨਾਲੇ ਤਿਆਰੀਆਂ ਤੈਂ ਕਰਨੀਆਂ ਹੋਣਗੀਆਂ।
ਨਾ ਚੱਲ ਕੋਈ ਨਾ। ਆ ਮੇਰੀ ਗੱਲ ਸੁਣਿਓ ਜੀ।
ਕੀ ਹੈ?
ਆ ਮੰਮੀ ਨੂੰ ਮਾੜਾ ਜਿਹਾ ਅੱਡੇ ਤੇ ਤਾਰਿਓ।
ਮੈਂ ਵਿਹਲਾ ਗਾ, ਖੇਤ 10 ਬੰਦੇ ਖੜਿਆ ਕੰਮ ਵਾਲੇ, ਮੈਂ ਉਹਨਾਂ ਕੋਲੇ ਜਾਵਾਂ?
ਦੇਖ ਲੈ, ਜਦੋਂ ਆਪਦੀ ਭੈਣ ਨੂੰ ਛੱਡਣ ਜਾਂਦਾ ਹੁੰਦਾ ਉਹ ਤਾਂ।
ਚੁੱਪ ਕਰ ਜਾ ਪੁੱਤ, ਆਹ ਤਾਂ ਅੱਡਾ ਖੜਾ ਗਾ, ਮੈਂ ਤਾਂ ਹੁਣ ਵਗ ਜਾਣੀ ਹੈਗੀ।
ਚੱਲ ਕੋਈ ਨਾ ਮੰਮੀ, ਦੇਖ ਲੈ।
ਚੱਲ ਠੀਕ ਆ ਪੁੱਤ, ਧਿਆਨ ਰੱਖੀ ਚੰਗਾ ਆਪਦਾ।
ਠੀਕ ਹੈ ਮੰਮੀ।
ਠੀਕ।
ਓਏ ਉਹ ਆ ਗਈ ਮੰਮੀ ਤਾਂ, ਜੇ ਸੁੱਖ ਹੋਵੇ ਤਾਂ ਚੰਗੀ ਗੱਲ ਹੈ।
ਬੇ ਸੁੱਖੀ ਆ, ਉਹੀ ਨਾ ਭੌਂਕੀ ਜਾਇਆ ਕਰ, ਇਹਦੇ ਮਗਰ ਲੱਗ ਰਹੇਗਾ, ਭਾਂਤ ਭਾਂਤ ਦਾ ਬੋਲ ਦਾਂਗਾ। ਸੁੱਖੀ ਆ, ਕੁਛ ਨਹੀਂ ਕਰਕੇ ਆਈ।
ਹਜੇ ਤਾਂ ਇਹ ਪਿੱਛੇ ਲੱਗਿਆ ਨਹੀਂ ਮਾਤਾ, ਜੇ ਪਿੱਛੇ ਲੱਗ ਗਿਆ ਨਾ ਤੂੰ ਹੀ ਔਖੀ ਹੋਵੇਂਗੀ।
ਬੋਲਣੀ ਆਉਂਦਾਗਾ, ਕੰਮ ਕਰਿਆ ਕਣਾ ਕਰਦਾ।
ਸਾਰਾ ਕੀਤਾ ਪਿਆ ਮਾਤਾ, ਚੈੱਕ ਕਰ ਲੈ ਜਾ ਕੇ, ਜੇ ਕੋਈ ਰਹਿ ਗਿਆ ਤਾਂ ਹੁਣ ਕਰ ਦਿੰਨੀ ਆ।
ਇਹਦੇ ਹੁੰਦੀ ਕਹਿ ਦਨੀ ਆ ਮੈਂ ਕੰਮ ਕਰਦੀ ਆਂਗੀ, ਇਹ ਵੀ ਬੌਲਾਗਾ, ਤੇਰੀਆਂ ਗੱਲਾਂ 'ਚ ਆ ਜਾਂਦਾਗਾ।
ਚੱਲ ਮੈਂ ਤਾਂ ਇਹ ਗੱਲ ਤਾਂ ਛੱਡ, ਤੂੰ ਮੈਨੂੰ ਐਂ ਦੱਸ, ਹੁਣ ਤਾਂ ਨਹੀਂ ਕਲੇਸ਼ ਪਵਾ ਕੇ ਆਈ ਇੱਥੇ?
ਮੈਂ ਨਹੀਂ ਕੋਈ ਕਲੇਸ਼ ਪਵਾਉਣ ਜਾਂਦੀ। ਮੇਰੀ ਧੀ ਨੇ ਦੇਖਾ ਕਿੰਨਾ ਸਮਾਨ ਦਿੱਤਾਗਾ, ਬਾਹਰ ਪਿਆਗਾ ਝੋਲਾ। ਮੈਨੂੰ ਕਿਤੇ ਕੁਛ ਲਿਆ ਕੇ ਦਿੱਤਾ? 1 ਰੁਪਏ ਦੀ ਚੀਜ਼ ਨਹੀਂ ਸਰੀ।
ਕਿਉਂ, ਹੋਰ ਕੌਣ ਲਿਆਉਂਦਾ ਮਾਤਾ? ਕਿਉਂ ਜਲੂਸ ਕੱਢਦੀ ਹੁੰਨੀ ਆ ਤੂੰ?
ਜਲੂਸ ਵਾਲੀ ਕੀ ਗੱਲ ਹੈਗੀ? ਮੇਰੀ ਧੀ ਆ, ਮੈਂ ਪੜ੍ਹਾਈ ਲਿਖਾਈ ਆ, ਜੇ ਕੁਛ ਦੇਤਾ ਤੁਸੀਂ ਉਹੀ ਮੱਚਣ ਲੱਗ ਜਾਂਦੇ ਹੋਗੇ।
ਆਪਾਂ ਨਹੀਂ ਇਹਦੇ ਨਾਲ ਕੋਈ ਗੱਲ ਕਰਦੇ, ਮਾਮਾ ਹੀ ਕਰੂਗਾ ਆ ਕੇ ਗੱਲ ਇਹਦੇ ਨਾਲ।
ਆਪਾਂ ਤਾਂ ਜੀ ਕੁਝ ਬੋਲਾਂਗੇ ਤਾਂ ਮਾੜੇ ਵੱਜਾਂਗੇ। ਨਾਲ ਤੁਸੀਂ ਕਰਤਾ ਮਾਮਾ ਜੀ ਨੂੰ ਫੋਨ?
ਹਾਂ, ਮੈਂ ਕਰਤਾ ਸੀ, ਕੱਲ ਹੀ ਕਰਤਾ ਸੀ ਮੈਂ ਤਾਂ।
ਕੀ ਕਹਿੰਦੇ ਮਾਮਾ ਜੀ?
ਮਾਮਾ ਕਹਿੰਦਾ ਸੀ, ਕਹਿੰਦਾ ਮੈਂ ਆ ਜਾਊਂਗਾ।
ਕਦੋਂ ਕਦੋਂ ਆਉਣਗੇ?
ਉਹ ਤਾਂ ਕਹਿੰਦਾ ਸੀ, ਕਹਿੰਦਾ ਮੈਂ ਇੱਕ ਅੱਧੇ ਦਿਨ ਚ ਹੀ ਆ ਜਾਊਂਗਾ ਬਸ।
ਠੀਕ ਹੈ, ਬਸ ਫਿਰ ਮਾਮਾ ਜੀ ਗੱਲ ਕਰਨਗੇ ਇਹਨਾਂ ਨਾਲ, ਨਾ ਤੁਸੀਂ ਕੁਛ ਕਿਹੋ ਨਾ ਮੈਂ ਕੁਛ ਕਹਾਂ।
ਮੈਂ ਤਾਂ ਆਪ ਹੀ ਕਹਿਣਾ ਤੈਨੂੰ।
ਐਵੇਂ ਆਪਣੇ ਨਾਲ ਵੀ ਕਲੇਸ਼ ਕਰੂਗੀ।
ਆਪਾਂ ਨੂੰ ਤਾਂ ਬੋਲਣ ਦਾ ਫਾਇਦਾ ਹੀ ਨਹੀਂ।
ਮੈਂ ਕਰਾਂ ਛੇਤੀ ਛੇਤੀ ਸਿਰ ਵਾਹ ਕੇ ਮਾੜਾ ਮੋਟਾ ਜਿਹਾ ਮੇਕਅਪ ਕਰਕੇ ਜਾਈ, ਕਿਤੇ ਲੇਟ ਨਾ ਹੋ ਜਾਈਏ, ਫਿਰ ਮੂਹਰੇ ਝਿੜਕਾਂ ਮਿਲਣਗੀਆਂ, ਫਿਰ ਇਸੇ ਬਾਲ ਝਿੜਕੂ। ਚਲ ਬਸ, ਬਾਲੇ ਨੂੰ ਕੀ ਹੈਗਾ, ਲੇਟ ਵੀ ਨਾ।
ਵੀਰਪਾਲ, ਨਾ ਤਾਂ ਚਾਹ ਬਣਾਈ ਆ ਨਾ ਰੋਟੀ ਯਾਰ।
ਮੈਂ ਤਾਂ ਡਿਊਟੀ ਤੇ ਜਾਨੀ ਹੈ ਜੀ, ਮੈਥੋਂ ਨਹੀਂ ਚਾਹ ਬਣਦੀ ਨਾ ਰੋਟੀ ਬਣਾਈ ਜਾਂਦੀ ਹੈਗੀ।
ਇੱਕ ਤੇਰੀ ਆ ਡਿਊਟੀ ਨੇ ਮਾਰਤਾ, ਡਿਊਟੀ ਡਿਊਟੀ ਕਰੀ ਜਾਨੀ ਹੈਗੀ।
ਜਾਂ ਤੁਸੀਂ ਆਪਦੀ ਮਾਂ ਨੂੰ ਪੁੱਛ ਲਓ ਜਾ ਕੇ।
ਪੁੱਛ ਲੈਣਾ ਯਾਰ।
ਓਹੋ ਸੱਚ, ਜਵਾਕਾਂ ਦੇ ਟੈਸਟ ਤਾਂ ਅੰਦਰ ਹੀ ਰਹਿ ਗਏ।
ਮੰਮੀ, ਕੀ ਹੋ ਗਿਆ, ਐ ਪਏ ਹੋਗੇ?
ਪੁੱਤ, ਮੇਰਾ ਤਾਂ ਨਾ ਅੱਜ ਸਰੀਰ ਜਿਹਾ ਠੀਕ ਨਹੀਂ ਹੈਗਾ, ਮੈਂ ਤਾਂ ਸਵੇਰ ਦਾ ਉੱਠੇ ਹੀ ਨਹੀਂ ਜਾਂਦਾ। ਨਾਲੇ ਅੱਜ ਘਰੇ ਪ੍ਰਾਹੁਣੇ ਆਉਣੇ ਨੇ, ਤੇਰੀ ਮਾਸੀ ਹੋਰੇ ਆਉਣਗੇ।
ਮੰਮੀ, ਤੈਨੂੰ ਮੈਂ ਕਿੰਨਾ ਸਮਝਾਉਂਦਾ ਹੁੰਦਾ ਸੀ ਵੀ ਤੂੰ ਕੰਮ ਨਾ ਕਰ, ਨਾ ਕਰ, ਤੂੰ ਹਟੀ। ਹੁਣ ਤੂੰ ਬਿਮਾਰ ਹੋ ਗਈ, ਹੁਣ ਕੌਣ ਸਾਂਭੂਗਾ ਤੈਨੂੰ?
ਪੁੱਤ, ਘਰ ਦੇ ਕੰਮ ਤਾਂ ਕਰਨੇ ਹੀ ਪੈਂਦੇ ਨੇ।
ਮੰਮੀ, ਰੋਟੀ ਪਾਣੀ ਨਹੀਂ ਬਣਾਇਆ, ਹੁਣ ਮੈਂ ਭੁੱਖੀ ਜਾਵਾਂ? ਨਾ ਤੁਹਾਨੂੰ ਪਤਾ ਹੈਗਾ ਸਕੂਲ 'ਚ ਕਿੰਨਾ ਕੰਮ ਹੁੰਦਾ ਹੈਗਾ, ਨਿਆਣੇ ਕਿੰਨਾ ਤੰਗ ਕਰਦੇ ਨੇਗੇ।
ਇੱਕ ਤਾਂ ਨਾ ਤੂੰ ਬੋਲਣ ਲੱਗੀ ਜਮੀ ਨਹੀਂ ਸੋਚਦੀ, ਤੈਨੂੰ ਪਤਾ ਨਹੀਂ ਹੈਗਾ ਮੰਮੀ ਦੀ ਸਿਹਤ ਨਹੀਂ ਠੀਕ ਹੈਗੀ।
ਮੈਂ ਕੀ ਕਰਾਂ, ਇਹ ਘਰ 'ਚ ਤਾਂ ਰੋਜ਼ ਹੀ ਰੌਲਾ ਪਿਆ ਰਹਿੰਦਾ ਹੈਗਾ। ਮੈਂ ਤਾਂ ਚੱਲੀ ਆਂਗੀ।
ਤੂੰ ਤਾਂ ਜਾਣੀ ਹੈ, ਮੰਮੀ ਨੂੰ ਕੌਣ ਸਾਂਭੂਗਾ?
ਨਾਲੇ ਮੈਨੂੰ ਨਹੀਂ ਰੋਜ਼ ਰੋਜ਼ ਛੁੱਟੀ ਮਿਲਦੀ।
ਹੁਣ ਤਾਂ ਤੂੰ ਛੁੱਟੀ ਲਈ ਨਹੀਂ, ਕਿੰਨਾ ਟਾਈਮ ਹੋ ਗਿਆ। ਚੁੱਪ ਕਰਕੇ ਨਾ ਛੁੱਟੀ ਲੈ ਲੈ ਤੇ ਮੰਮੀ ਦਾ ਧਿਆਨ ਰੱਖ।
ਮੈਂ ਨਹੀਂ ਕੋਈ ਛੁੱਟੀ ਛੱਟੀ ਲੈਣੀ।
ਛੁੱਟੀ ਤਾਂ ਤੈਨੂੰ ਲੈਣੀ ਪਊਗੀ, ਮਾਸੀ ਹੋਰੇ ਆਉਂਦੇ ਹੈਗੇ। ਮੰਮੀ ਨਾ ਤੈਨੂੰ ਸਾਰਾ ਦਿਨ ਬੈੱਡ ਤੇ ਬੈਠੀ ਰੋਟੀ ਦਿੰਦੀ ਹੈ ਤੇ ਨਾਲੇ ਮੰਮੀ ਦਾ ਧਿਆਨ ਤੈਨੂੰ ਰੱਖਣਾ ਪਊਗਾ। ਨਾਲੇ ਪ੍ਰਾਹੁਣੇ ਆਉਂਦੇ ਹੈਗੇ, ਉਹਨਾਂ ਨੂੰ ਰੋਟੀ ਪਾਣੀ ਤੂੰ ਹੀ ਬਣਾ ਕੇ ਦੇਵੇਂਗੀ, ਉਹਨਾਂ ਦਾ ਧਿਆਨ ਤੂੰ ਹੀ ਰੱਖੇਂਗੀ। ਮੰਮੀ ਤਾਂ ਬਿਮਾਰ ਪਈ ਹੈਗੀ।
ਮੈਂ ਤਾਂ ਡਿਊਟੀ ਜਾਨੀ ਆ, ਠੀਕ ਹੈ? ਮੇਰੇ ਤੇ ਰੋਬ ਜਾਂ ਨਾ ਮਾਰੋ। ਮੈਨੂੰ ਤੁਹਾਡੇ ਰਿਸ਼ਤੇਦਾਰ ਵਿਹਲੇ ਨਾਲ ਨਾ ਮਿਲਣ ਨੂੰ ਟਾਈਮ ਨਹੀਂ ਹੈਗਾ।
ਅੱਛਾ, ਅੱਜ ਤੂੰ ਫਿਰ ਕੱਲੀ ਡਿਊਟੀ ਤੇ ਨਹੀਂ ਆਂਦੀ, ਤੈਨੂੰ ਮੈਂ ਲੈ ਕੇ ਜਾਣਾ ਡਿਊਟੀ ਤੇ।
ਕਿੱਧਰ ਲੈ ਕੇ ਜਾਂਦੇ ਹੋ ਮੈਨੂੰ?
ਕੋਈ ਨੀ, ਤੈਨੂੰ ਮੈਂ ਦੱਸ ਦਾਂਗਾ।
ਪੁੱਤ, ਸਵੇਰੇ ਸਵੇਰੇ ਆ ਗਏ, ਸੁੱਖ ਤਾਂ ਹੈ?
ਸੁੱਖ ਕਿੱਥੇ ਆ ਮਾਤਾ, ਜਦੋਂ ਦੀ ਤੇਰੀ ਧੀ ਗਈ ਆ ਸਾਡੇ ਘਰੇ ਸੁੱਖ ਕਿੱਥੇ ਆ ਉਹਦੇ ਦੀ?
ਤੂੰ ਐਂ ਕਿਉਂ ਬੋਲਦਾਂਗਾ? ਮੇਰੀ ਧੀ ਇੰਨਾ ਤਾਂ ਕਮਾਉਂਦੀ ਆ, ਜਾ ਭੱਗ ਜਾ ਇੱਥੋਂ, ਕਿਸੇ ਦੀ ਲੋੜ ਨਹੀਂ ਮੇਰੀ ਧੀ ਨੂੰ।
ਕੀ ਹੋ ਗਿਆ ਭੈਣੇ, ਕੀ ਮੱਤਾਂ ਦੇਣ ਲੱਗ ਗਈ ਆਪਦੀ ਧੀ ਨੂੰ ਆਉਂਦੀ ਨੂੰ? ਨਾਲੇ ਪ੍ਰਾਹੁਣੇ ਨਾਲ ਐਂ ਗੱਲ ਕਰਦੇ ਹੁੰਦੇ ਨੇ?
ਬਾਈ, ਤੈਨੂੰ ਨਹੀਂ ਪਤਾ ਮੇਰੀ ਧੀ ਨੂੰ ਕਿੰਨਾ ਤੰਗ ਕਰਦੇ ਨੇ।
ਨਾ ਭੈਣੇ, ਦੋ ਜੀਆਂ 'ਚ ਤਾਂ ਲੜਾਈ ਹੁੰਦੀ ਰਹਿੰਦੀ ਹੈਗੀ। ਤੂੰ ਤਾਂ ਕਿੱਥੇ ਆਪਦੀ ਧੀ ਨੂੰ ਸਮਝਾਉਣਾ ਸੀਗਾ, ਤੂੰ ਇਹਨੂੰ ਪੁੱਠੀਆਂ ਮੱਤਾਂ ਦੇਣ ਲੱਗ ਗਈ।
ਮਾਮਾ, ਮੈਂ ਤਾਂ ਇਹਨਾਂ ਕੋਲ ਛੱਡ ਗਿਆ, ਜੋ ਮਰਜ਼ੀ ਕਰਨ ਹੁਣ।
ਦੇਖ ਲੈ ਬਾਈ, ਜਮੀ ਕਦਰ ਨਹੀਂ ਕਰਦੇ ਮੇਰੀ ਧੀ ਦੀ, ਸਾਰਾ ਦਿਨ ਖੱਪ ਕੇ ਨਾ ਕਮਾਈ ਕਰਦੀ ਆ।
ਇਹਦੀ ਕਮਾਈ ਨੂੰ ਕਿ ਮੈਂ ਸਿਰ 'ਚ ਮਾਰਾਂ? ਅਕਲ ਤਾਂ ਇਹਨੂੰ ਹੈ ਨਹੀਂਗੀ, ਨਾ ਇਹ ਕੰਮ ਕਰਦੀ ਹੈਗੀ, ਕੰਮ ਤਾਂ ਸਾਰਾ ਦਿਨ ਮੇਰੀ ਮਾਂ ਕਰਦੀ ਹੈਗੀ। ਇਹਨੂੰ ਇੱਕ ਚੀਜ਼ ਆਉਂਦੀ ਆ, ਕੱਲਾ ਕਲੇਸ਼ ਪਾਉਣਾ। ਨਾਲੇ ਮੇਰੀ ਗੱਲ ਸੁਣ ਲਓ, ਇਹ ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦੀ ਹੈਗੀ। ਹੁਣ ਮੇਰੇ ਕੋਲੇ ਜ਼ਿਆਦਾ ਟਾਈਮ ਨਹੀਂ ਹੈਗਾ, ਮੈਂ ਨਹੀਂ ਇਹਨੂੰ ਰੱਖਣਾ, ਜੋ ਮਰਜ਼ੀ ਹੋ ਜੇ।
ਕੋਈ ਨਾ, ਸਾਂਭ ਲਾਂਗੇ ਆਪਦੀ ਧੀ ਨੂੰ।
ਸਾਂਭ ਲਿਓ, ਕੋਈ ਨਹੀਂ।
ਕੀ ਗੱਲ ਹੋ ਗਈ ਮੰਮੀ? ਅਵਤਾਰ ਬੜਾ ਗੁੱਸੇ 'ਚ ਲੱਗਦਾ ਸੀਗਾ, ਬਾਹਲੀ ਬੋਲੀ ਜਾਂਦੇ ਸੀਗੇ, ਮੈਂ ਤਾਂ ਅੰਦਰ ਸੁਣੀ ਜਾਂਦਾ ਸੀ ਬੈਠਾ।
ਹੋਣਾ ਕੀ ਸੀਗਾ, ਇਹ ਦੋਵੇਂ ਜੀ ਆਪ 'ਚ ਲੜ ਪਏ ਹੋਣਗੇ। ਆ ਤੇਰੀ ਮਾਂ ਵੀ ਉਹੀ ਜੀ ਆ ਭਾਈ, ਉਹਨੂੰ ਪ੍ਰਾਹੁਣੇ ਨੂੰ ਐਂ ਬੋਲੀ ਹੈਗੀ। ਭੈਣੇ, ਤੂੰ ਮਾੜਾ ਜਿਹਾ ਸੋਚ ਸਮਝ ਕੇ ਬੋਲਿਆ ਕਰ, ਕਿਉਂ ਕੁੜੀ ਦਾ ਘਰ ਖਰਾਬ ਕਰਦੀ ਹੈਗੀ?
ਕੋਈ ਨਾ ਬਾਈ, ਆਪੇ ਲੈਣ ਆਉਣਗੇ, ਕਿਹਨੂੰ ਲੋੜ ਹੋਈ।
ਉਹ ਜੇ ਨਾ ਆਏ ਫੇਰ ਕੀ ਕਰੇਂਗੀ? ਕੁੜੀ ਘਰੇ ਬੈਠੀ ਸੋਹਣੀ ਲੱਗਦੀ ਐ ਉਰੇ? ਆਪਦੇ ਸਹੁਰੀ ਜੱਚਦੀ ਹੈ ਕੁੜੀ ਤਾਂ।
ਕਦੋਂ ਉਹ ਕਦਰ ਹੀ ਨੀ ਕਰਦੇ ਮਿਰਚੀ ਦੀ। ਆਹ ਦੇਖ ਲੈ ਕੀ ਕੁਛ ਬੋਲ ਕੇ ਗਿਆਗਾ। ਜੇ ਉਹਨਾਂ ਨੂੰ ਕਦਰ ਹੁੰਦੀ, ਮਿਰਚੀ ਨੂੰ ਧੱਕੇ ਥੋੜੇ ਮਾਰਨੇ ਸੀ।
ਜੇ ਇਹ ਆਪਦੀ ਸੱਸ ਨੂੰ ਸਾਂਭਦੀ, ਫਿਰ ਉਹ ਕਦਰ ਕਿਉਂ ਨਾ ਕਰਦੇ ਇਹਦੀ? ਪਹਿਲਾਂ ਹੀ ਜ਼ਮਾਨੇ ਚੰਗੇ ਸੀਗੇ, ਆਹ ਫੋਨ ਜੇ ਨਹੀਂ ਸੀਗੇ, ਘਰੇ ਲੜਦਾ ਅਗਲਾ ਘਰੀ ਨਿਮੇੜ ਲੈਂਦੇ। ਹੁਣ ਫੋਨ ਤੇ ਮਾੜਾ ਜਿਹਾ ਉਹ ਕਰਦੇ ਨੇ, ਉਹਦੀ ਗੱਲ ਹੋ ਵਗ ਜਾਂਦੀ ਹੈਗੀ।
ਮਾਮਾ ਜੀ, ਤਾਂ ਹੀ ਤੁਹਾਨੂੰ ਬੁਲਾਇਆ ਸੀ, ਮੰਮੀ ਤਾਂ ਸਾਡੀ ਸੁਣਦੀ ਨਹੀਂ।
ਮਾਮਾ ਜੀ, ਤੁਸੀਂ ਆਏ ਹੋ, ਮੈਂ ਵੀ ਤੁਹਾਨੂੰ ਦੱਸ ਦਿੰਨੀ ਆ, ਮੈਂ ਨਹੀਂ ਦੀਦੀ ਨਾਲ ਰਹਿਣਾ, ਇੱਥੇ ਤਾਂ ਕਲੇਸ਼ ਹੀ ਨਹੀਂ ਮੁੱਕਣਾ।
ਉਹ ਕੋਈ ਨਹੀਂ ਭਾਈ, ਤੂੰ ਆਏ ਨਾ ਕਹਿ, ਇਹਨੂੰ ਇਹਦੇ ਸਹੁਰੀ ਭੇਜਾਂਗੇ ਆਪਾਂ, ਤੂੰ ਕਿਉਂ ਜਾਏਂਗੀ?
ਮਾਮਾ, ਅਸੀਂ ਇੱਥੋਂ ਬਾਗੀ ਜਾਵਾਂਗੇ, ਫਿਰ ਕਰਦੀਆਂ ਰਹਿਣ ਦੇ ਮਾਮਾ ਧੀਆਂ ਨੂੰ ਪ੍ਰਧਾਨਗੀ। ਗਗਨ, ਕੱਪੜੇ ਪਾ ਲੈ ਬੈਗ 'ਚ, ਚੱਲ ਆਪਾਂ ਚੱਲੀਏ।
ਭੈਣੇ, ਤੂੰ ਇੰਨਾ ਹੰਕਾਰ ਨਾ ਕਰ, ਜਦੋਂ ਹੰਕਾਰ ਟੁੱਟਦਾ ਨਾ ਬੰਦਾ ਇਕੱਲਾ ਰਹਿ ਜਾਂਦਾ ਹੈ, ਫਿਰ ਬੰਦੇ ਦੇ ਪੱਲੇ ਕੱਖ ਨਹੀਂ ਰਹਿੰਦਾ।
ਅਸੀਂ ਦੋਵੇਂ ਬਹੁਤ ਆ, ਸਾਨੂੰ ਨਹੀਂ ਕਿਸੇ ਦੀ ਲੋੜ।
ਨਾ ਧੀਏ, ਤੇਰਾ ਮਾਮਾ ਸਹੀ ਕਹਿੰਦਾ ਹੈਗਾ, ਮੈਂ ਕਿੰਨਾ ਕੁ ਤੱਕ ਬੈਠਾ ਰਹਿਣਾ? ਤੇਰੇ ਭਰਜਾਈ ਤੇ ਤੇਰੇ ਭਾਈ ਕੰਮ ਆਉਣਗੇ ਜਾਂ ਧੀਏ ਤੇਰੇ ਸਹੁਰਿਆਂ ਨੇ ਕੰਮ ਆਉਣਾ। ਉਹਨਾਂ ਨੂੰ ਪੁੱਤ ਖੁਸ਼ ਰੱਖਿਆ ਕਰ। ਮੈਂ ਹੀ ਗਲਤ ਸੀ ਕਿਹੜੀ ਤੈਨੂੰ ਚੱਕ ਦਿੰਦੀ ਸੀ। ਪੁੱਤ, ਤੇਰੇ ਮਾਮੇ ਨੇ ਮੇਰੀਆਂ ਅੱਖਾਂ ਖੋਲਤੀਆਂ। ਧੀਆਂ ਤਾਂ ਨਾ ਸਹੁਰੇ ਘਰ ਵੱਸਦੀਆਂ ਚੰਗੀਆਂ ਲੱਗਦੀਆਂ ਨੇ।
ਭੈਣੇ, ਤੂੰ ਵੀਰਪਾਲ ਨੂੰ ਨਾ ਇਹਦੇ ਸਹੁਰੀ ਛੱਡਿਆ, ਨਾਲੇ ਉਹਨਾਂ ਤੋਂ ਮਾਫੀ ਮੰਗਿਆ, ਤੂੰ ਬਹੁਤ ਕੁਝ ਬੋਲੀ ਆ ਪ੍ਰਾਹੁਣੇ ਨੂੰ ਘਰੇ ਆਏ ਨੂੰ।
ਮੈਨੂੰ ਵੀ ਹੰਕਾਰ ਹੋ ਗਿਆ ਸੀ, ਤੁਹਾਡੀ ਗੱਲ ਸਹੀ ਹੈ। ਜਦੋਂ ਪਰਿਵਾਰ ਦੇ ਮੈਂਬਰ ਹੀ ਨਹੀਂ ਖੁਸ਼, ਕੀ ਕਰਨਾ ਮੈਂ ਇਹੋ ਜਿਹੀ ਨੌਕਰੀ ਦਾ?
ਭੈਣੇ, ਨਾਲੇ ਸਾਨੂੰ ਭੁੱਲਣਾ ਨਹੀਂ ਚਾਹੀਦਾ ਵੀ ਫਲ ਨੀਵਿਆਂ ਰੁੱਖਾਂ ਨਹੀਂ ਲੱਗਦੇ ਹੁੰਦੇ ਨੇ। ਜਾ ਇਹਨੂੰ ਛੱਡ ਕੇ ਆ ਤੂੰ।
ਚੱਲ ਪੁੱਤ, ਖੜੀ ਹੋ, ਤੈਨੂੰ ਤੇਰੇ ਘਰੇ ਛੱਡ ਕੇ ਆਵਾਂ, ਨਾਲੇ ਮੈਂ ਮਾਫੀ ਮੰਗ ਕੇ ਆਵਾਂ।
ਜਾ ਧੀਏ, ਵਗ ਜਾ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਲੱਗੀ ਸਾਡੀ ਇਹ ਵੀਡੀਓ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ ਤੇ ਹਰ ਵੀਡੀਓ ਤੇ ਆਪਦੇ ਸੁਝਾਅ ਦਿਆ ਕਰੋ, ਕਮੈਂਟ ਕਰਿਆ ਕਰੋ ਤੇ ਜਿਹੜੇ ਉਹਨਾਂ ਚੋਂ ਵਧੀਆ ਕਮੈਂਟ ਕਰਦੇ ਆ, ਫਿਰ ਅਸੀਂ ਉਹਨਾਂ ਦੇ ਨਾਂ ਅਗਲੀ ਵੀਡੀਓ ਦੇ ਵਿੱਚ ਬੋਲਦੇ ਆ। ਜਿਨ੍ਹਾਂ ਨੇ ਕਮੈਂਟ ਵਧੀਆ ਕੀਤੇ ਸੀ, ਉਹਨਾਂ ਦੇ ਨਾਂ ਇਸ ਪ੍ਰਕਾਰ ਨੇ: Jaswant Singh Bahadarpur, Daljit Kaur USA, Kamalpreet Joshi, Manjeet UK, Karamjit Boha, Karan Moosa, Surjit Kaur Australia, Sukhpal Australia, Inderjit Khalsa, Paramjit Singh Grewal, Rupinderdeep Singh, Nirpal Singh Bhamme, Deep Kaur Bhaini Bagha. ਇਹ ਉਹਨਾਂ ਦੇ ਨਾਂ ਸੀਗੇ ਜਿਨ੍ਹਾਂ ਨੇ ਸਾਡੀ ਵੀਡੀਓ ਤੇ ਵਧੀਆ ਕਮੈਂਟ ਕੀਤੇ ਹੈ। ਤੇ ਤੁਸੀਂ ਵੀ ਵਧੀਆ ਕਮੈਂਟ ਕਰਿਆ ਕਰੋ, ਤੁਹਾਡੇ ਨਾਂ ਵੀ ਇਸ ਪ੍ਰਕਾਰ ਹੀ ਅਗਲੀ ਵੀਡੀਓ ਦੇ ਵਿੱਚ ਬੋਲਿਆ ਕਰਾਂਗੇ। ਤੇ ਇੱਕ ਸਾਡੀ ਹੋਰ ਬੇਨਤੀ ਹੈ, ਤੁਸੀਂ ਸਾਡੀ ਵੀਡੀਓ ਤਾਂ ਦੇਖਦੇ ਹੋ, ਬਹੁਤ ਪਿਆਰ ਦਿੰਦੇ ਹੋ, ਪਰ ਸਾਡੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਹੋਇਆ। ਤੁਸੀਂ ਉਹ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਬੈਲ ਆਈਕਨ ਹੈ, ਘੰਟੀ ਵਾਲਾ ਬਟਨ, ਉਹਨੂੰ ਦੱਬ ਦਿਓ। ਜਦੋਂ ਵੀ ਅਸੀਂ ਵੀਡੀਓ ਪਾਉਣੇ ਆ ਤਾਂ ਤੁਹਾਡੇ ਕੋਲ ਬੈਲ ਵੱਜਿਆ ਕਰੂਗੀ, ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚਿਆ ਕਰੂਗੀ। ਜੇ ਤੁਸੀਂ ਬੈਲ ਆਈਕਨ ਨਹੀਂ ਦੱਬਿਆ ਹੋਇਆ ਤਾਂ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਆਪਣੀ ਵੀਡੀਓ ਕਦੋਂ ਆਉਂਦੀ ਹੈ। ਆਪਣੀ ਵੀਡੀਓ ਵੀਰਵਾਰ ਨੂੰ 9:06 ਤੇ ਸਵੇਰੇ ਤੇ ਐਤਵਾਰ ਨੂੰ 9:06 ਤੇ ਸਵੇਰੇ ਆਉਂਦੀ ਹੈ। ਸਾਰੇ ਪਿਆਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।